ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ। ਤੇ ਅੱਜ ਆਏ ਹੋਏ ਬਾਈ ਚੱਕਲਾਂ ਫੁੱਫੜੀ ਦੀ ਕਣਕ ਵਢਾਉਣ। ਤੇ ਮਸ਼ੀਨ ਬਾਈ ਆ ਗਈ, ਅੱਠ ਵਜੇ ਦਾ ਟਾਈਮ ਹੋ ਗਿਆ ਤੇ ਆ ਬਵੰਜਾ ਦਾ ਤੇ ਸੱਤ ਕਿੱਲੇ ਵਢਾਉਣੇ ਬਾਈ ਅੱਜ। ਕਣਕ ਵਧੀਆ ਖੜੀ ਹੈ ਜੀ। ਇਹ ਆਪਾਂ ਬੀਜ ਕੇ ਗਏ ਤੇ ਯਾਰ, ਹੁਣ ਅੱਜ ਵਢਾਉਣ ਆਏ ਆ। ਬਾਕੀ ਦੇਖਦੇ ਆ ਕਿਆ ਕੁਛ ਨਿਕਾਲ ਨਿਕਲਦਾ ਬਾਈ ਇਹਦਾ। ਸੇਵਾ ਫੁੱਫੜ ਨੇ ਚੰਗੀ ਕਰੀ ਵੀ ਆ ਕਣਕ ਦੀ, ਸੁੱਕੀ ਪਈ ਆ ਜਮਾਂ ਹੀ ਕਰਦਾ ਉੱਠਦਾ। ਲਓ ਜੀ ਬਾਈ ਕਿੱਲਾ ਵੱਢ ਹੋ ਚੱਲਿਆ, ਇੱਕ ਟੈਂਕ ਪਾ ਗਿਆ ਉਹ। ਝਾੜ ਵਧੀਆ ਬਾਈ, ਐਨ ਓਕੇ ਦੀ ਰਿਪੋਰਟ, ਬਾਈ ਤੇਈ ਕੁਇੰਟਲ ਝਾੜ ਦੇ ਉੱਪਰੇ ਹੋਊਗਾ। ਕਣਕਾਂ ਐਤਕੀ ਸਭ ਦੀਆਂ ਵਧੀਆ ਨਿਕਲ ਰਹੀਆਂ ਤੇ ਵਢਾਈ ਵੀ ਬਹੁਤ ਵਧੀਆ ਬਾਈ ਮਸ਼ੀਨ ਦੀ, ਸਵਰਾਜ ਮਸ਼ੀਨ ਚੱਲ ਰਹੀ ਹੈ। ਮੰਨ ਕੇ ਚੱਲੋ ਹੁਣ ਤੇਈ ਕੁਇੰਟਲ ਦੇ ਉੱਪਰ ਔਸਤ ਆ ਜਾਣੀ ਫੁੱਫੜ ਦੀ। ਹਲੇ ਉਹ ਅੱਠ ਸੌ ਛੱਬੀ ਖੜੀ ਆ, ਉਹ ਦੇਖੋ ਪਰਾਂ ਉਹ ਮਕਾਨ ਆ ਗਿਆ ਆਪਣਾ, ਕੋਠੀ ਆ ਗਈ ਫੁੱਫੜ ਦੀ ਉਹ। ਤੇ ਆਹ ਅੱਠ ਸੌ ਛੱਬੀ ਖੜੀ ਆ ਬਾਈ। ਇਹ ਦੇਖਦੇ ਆ ਵੀ ਕਿਆ ਨਿਕਾਲਾ, ਕਹਿੰਦੇ ਵਧੀਆ ਨਿਕਲ ਝੜਦੀ ਐ ਐਤਕੀ ਅੱਠ ਸੌ ਛੱਬੀ। ਉਹ ਵੀ ਬੀਜ ਬੀਜਿਆ ਵਾ, ਉਹ ਰੱਖਣੀ ਆ, ਬੀਜ ਨੂੰ ਢੋਲ ਭਰਨੇ ਆ ਉਹਦੇ। ਵੜਦਾ ਬਹੁਤ ਆਰਾਮ ਨਾਲ ਆ ਬਾਈ ਐਨ। ਉਹ ਲੱਗਿਆ ਵਾ ਫੁੱਫੜ ਹੀ ਕਿੱਦਾਂ ਬੱਲਾਂ ਕਰਦਾ ਲੱਤਾਂ ਵਾ ਇਕੱਠੀਆਂ। ਛੱਡਦੀ ਤਾਂ ਹੈ ਨਹੀਂ ਜਮਾਂ ਵੀ, ਮਾੜਾ ਮੋਟਾ ਊਂ ਕਿਤੇ ਜਾਨਵਰ ਲੰਘਿਆ ਬੰਦਾ ਉਹ ਹੈ। ਬਾਕੀ ਠੀਕ ਆ, ਦੇਖਦੇ ਆ ਬਾਕੀ ਸਾਰੀ ਵੱਢ ਕੇ ਵੀ ਕਿਆ ਕੁਛ ਨਿਕਾਲ ਨਿਕਲਦਾ। ਬਾਕੀ ਬਈ ਇਹ ਢਾਹੇ ਵਾਲੀ ਜ਼ਮੀਨ ਹੈ, ਸਾਡੇ ਵਾਲੀ ਜ਼ਮੀਨ ਹੈ ਜਿਹੜੀ ਉਹ ਬੇੜ 'ਚ ਪੈ ਜਾਂਦੀ ਆ। ਇਹਦਾ ਦੇਖੋ ਕਿਆ ਵਧੀਆ, ਦੇਖੋ ਇਹ ਫਰਕ ਹੈ, ਜ਼ਮੀਨ ਤਕੜੀ ਬਹੁਤ ਹੈ ਇੱਧਰ ਏਰੀਏ 'ਚ, ਲਾਂਗਾ ਬਹੁਤ ਹੈ। ਤਿੰਨ ਸੌ ਤਿੰਨ ਬੀਜ ਇਹ ਆ, ਇਹਦਾ ਨਿਕਾਲ ਵੀ ਵਧੀਆ ਬਾਈ। ਬਾਕੀ ਅੱਠ ਸੌ ਛੱਬੀ ਦਾ ਵੀ ਦੇਖਦੇ ਆ ਵੀ ਕਿੰਨਾ ਨਿਕਾਲ ਹੈ, ਉਹ ਵੀ ਦੱਸਦੇ ਆ ਤੁਹਾਨੂੰ ਫਿਰ ਬਾਅਦ ਵੱਢੇ ਤੇ। ਲਓ ਜੀ ਇੱਕ ਕਿੱਲਾ ਵੱਢ ਹੋ ਗਿਆ, ਲਾਸਟ ਫਾਂਟ ਆਉਂਦੀ ਆ। ਬਾਕੀ ਮੌਸਮ ਵੀ ਬਾਈ ਖਰਾਬ ਹੋ ਗਿਆ, ਬੱਦਲਬਾਈ ਹੋ ਗਈ ਬਹੁਤ। ਤੇ ਇੱਕ ਕਿੱਲੇ ਦੀ ਕਣਕ ਹੈ, ਹੁਣ ਉਹ ਦੇਖਦੇ ਕਿੰਨੀ ਕੁ ਪੱਕ ਜਾਂਦਾ ਵਿੱਕੀ ਤੇ, ਫਿਰ ਪਤਾ ਲੱਗੂਗਾ ਵੀ ਕਿਆ ਕੁਛ ਹੈ ਨਿਕਾਲ ਇਹਦਾ। ਆ ਇੱਕ ਟੈਂਕ ਪਿਆ ਹੋਇਆ, ਦਾਣਾ ਵੀ ਠੀਕ ਹੈ ਜੀ, ਐਨ ਵਧੀਆ ਹੈ ਦਾਣਾ ਕਣਕ ਦਾ।
ਲੋ ਜੀ ਬਾਈ, ਇੱਕ ਕਿੱਲਾ ਵੱਢ ਹੋ ਗਿਆ ਪੂਰਾ। ਆਹ ਬਾਈ ਕਣਕ ਮੂਹਰੇ ਬਰਾਬਰ ਆ ਟਰਾਲੇ ਦੇ, ਪਿੱਛੇ ਡਾਲਾ ਨੀਵਾਂ ਥੋੜਾ ਜਿਹਾ। ਆਹ ਵੀ ਕਣਕ ਬਾਈ ਮੈਨੂੰ ਲੱਗਦਾ ਚੌਵੀ ਪੱਚੀ ਕੁਆਂਟਲੇ ਹੋ ਜਾਣੀ। ਤਿੰਨ ਸੌ ਤਿੰਨ ਦਾ ਵੀ ਨਿਕਾਲ ਵਧੀਆ ਹੈ, ਬਹੁਤ ਵਧੀਆ ਨਿਕਲੀ ਆ। ਚੌਵੀ ਕੁਆਂਟਲ ਦਾ ਕਣਕ ਆਰਾਮ ਨਾਲ ਹੈ। ਆਹ ਦੇਖੋ ਬਾਈ, ਇੱਕ ਕਿੱਲੇ ਦੀ ਕਣਕ ਹੈ ਪੂਰੀ। ਚਲੋ ਆਹ ਆਹ ਡਾਲਾ ਨੀਵਾਂ ਥੋੜਾ ਜਿਹਾ। ਆਹ ਇੱਕ ਕਿੱਲਾ ਵੱਢਿਆ ਬਾਈ। ਉਹ ਹੁਣ ਡੇਢ ਕਿੱਲੇ ਦਾ ਘੇਰਾ ਧਰੂਗੀ ਇਹ, ਉਹ ਬਾਅਦ ਧਰੂਗੀ ਸੱਤ ਕਨਾਲਾਂ ਦਾ। ਫਿਰ ਉਹ ਦੋ ਕਿੱਲੇ ਆ ਉਹ ਸਾਹਮਣੇ, ਉਹ ਵੱਢਣੇ ਆ। ਫਿਰ ਹੌਲੀ ਹੌਲੀ ਵੱਢਦੇ ਉਹ ਟਰਾਲੇ ਕੋਲ ਚੱਲ ਜਾਣੀ ਪਰਾਂ। ਉਹ ਉਹਦੇ ਟਰਾਲਾ ਖੜਾ, ਉਹ ਉਹਨੂੰ ਲੱਗ ਜਾਂਦੀ ਆ ਸਾਹਮਣੇ ਜਾ ਕੇ ਦਰਖਤਾਂ ਪਰ। ਇੱਧਰ ਤੇ ਲਾਤੀ ਆਪਾਂ ਨੇ, ਹੁਣ ਇੱਧਰ ਤੇ ਵੱਢਦੇ ਜਾਂਦੇ ਆ। ਬਾਕੀ ਦਾਣਾ ਵੀ ਬਾਈ ਬਹੁਤ ਸੋਹਣਾ ਏ। ਲੋ ਜੀ ਬਾਈ, ਢਾਈ ਕਿੱਲੇ ਵੱਢ ਹੋ ਗਏ ਤੇ ਹੁਣ ਰਹਿਣਾ ਆਹ ਵੱਢਣਾ ਇੱਧਰ ਕਿੱਲਾ ਇੱਕ, ਫਿਰ ਉਹ ਦੋ ਕਿੱਲੇ ਰਹਿੰਦੇ ਇੱਧਰ ਹਲੇ, ਫਿਰ ਉਹ ਪਰਾਂ ਉੱਧਰ ਨੂੰ ਲੰਘ ਜਾਣਾ ਵੱਢਦਿਆਂ ਨੇ। ਨਿਕਾਲ ਬਾਈ ਚੰਗਾ ਏ। ਢਾਈ ਕਿੱਲਿਆਂ ਦੀ ਕਣਕ ਆ, ਹੁਣ ਦੇਖ ਲਓ ਪਿੰਡ। ਚੱਲ ਚੱਲ ਗਾਹਾਂ ਲੱਗ ਜਾਂਦਾ ਛਤਰੀ ਨਾਲ ਉੱਥੇ, ਛਤਰੀ ਉੱਚੀ ਆ ਥੋੜੀ ਜਿਹੀ। ਅੱਛਾ ਲੰਬਾ ਲਾਇਆ ਬਾਈ ਇਹਨਾਂ ਨੇ ਬਹੁਤਾ ਜ਼ਿਆਦਾ, ਬੜਾ ਹੋ ਜਾਂਦਾ ਨਾ, ਨਿਕਾਲ ਚੰਗਾ ਨਿਕਲਦਾ ਏ। ਬਾਕੀ ਲਾਂਘਾ ਹੀ ਲਾਂਘਾ ਪਿਆ ਬਾਈ, ਕਣਕ ਚੰਗੀ ਆ, ਐਨ ਵਧੀਆ ਹੈ। ਠੀਕ ਆ ਜੀ, ਨਿਕਾਲ ਐਨ ਵਧੀਆ ਏ। ਲੋ ਜੀ ਬਾਈ, ਆਹ ਖੇਤ ਵੱਢ ਕੇ ਸਾਢੇ ਤਿੰਨ ਕਿੱਲੇ ਵੱਢ ਹੋ ਜਾਣੇ। ਆਹ ਕਣਕ ਹੋਈ ਆ, ਬੱਬੂ ਲੱਗਿਆ ਪਾਉਣ ਹੁਣ ਤੇ ਦੇਖਦੇ ਆ। ਬਾਕੀ ਦਾਣਾ ਵੀ ਬਹੁਤ ਸੋਹਣਾ ਮੋਟਾ ਦਾਣਾ ਜੀ ਐਨ, ਤਿੰਨ ਸੌ ਤਿੰਨ ਬੀਜ ਆ ਇਹ। ਲੋ ਜੀ, ਆਹ ਰਹਿ ਗਿਆ ਬਾਈ ਵੱਢਣੇ ਨੂੰ, ਫਿਰ ਉੱਧਰ ਚੱਲਦੇ ਆ। ਤੇ ਬਾਈ ਤੇਰਾਂ ਸਾਢੇ ਛੇ ਟਰਾਲੀ ਆ, ਢਾਈ ਫੁੱਟ ਦਾ ਬੈੱਡ ਆ, ਸਾਢੇ ਤਿੰਨ ਕਿੱਲੇ ਵੱਢੇ ਜੀ ਪੂਰੇ। ਉਹ ਫਾਂਟ ਆਪਾਂ ਨੇ ਛਡਾ ਲਈ, ਨਰਮ ਹੈ ਥੋੜੀ ਜਿਹੀ, ਉਹ ਫੁੱਫੜੀ ਨੇ ਬਾਅਦ ਮਾ ਕਰੀ ਹੋਈ ਆ ਹੱਥ ਨਾਲ ਵੀ ਮਰ ਗਈ ਦੀ ਪਾਣੀ ਕਰਕੇ ਸਾਈਡ ਸਾਈਡ, ਉਹ ਫਾਂਟ ਛਡਾਤੀ। ਹਲੇ ਇੱਕ ਕਟਰ ਛਡਾਇਆ ਵਾ ਸਾਢੇ ਤਿੰਨ ਕਿੱਲਿਆਂ ਚੋਂ। ਬਾਕੀ ਨਿਕਾਲ ਬਾਈ ਬਹੁਤ ਵਧੀਆ ਨਿਕਲਿਆ ਕਣਕ ਦਾ। ਆਹ ਟਰਾਲਾ ਦੇਖ ਲਓ ਜੀ, ਐਨ ਬਰਾਬਰ ਹੋ ਗਿਆ ਪੂਰਾ।
ਆ ਉੱਪਰ ਪੈਣੀ ਆ ਜਿਹੜੀ ਤੇ ਸਾਢੇ ਤਿੰਨ ਕਿੱਲਿਆਂ ਚੋਂ ਮੰਨ ਕੇ ਚੱਲੋ ਵੀ ਟਰਾਲੀ ਭਰ ਗਈ ਆਪਣੀ ਤੇਰਾਂ ਸਾਢੇ ਛੇ ਢਾਈ ਫੁੱਟ ਬੈੱਡ। ਵਧੀਆ ਨਿਕਾਲ ਹੈ ਜੀ ਐਤਕੀ ਫਸਲਾਂ ਦਾ, ਤੇ ਬਾਕੀ ਮਾਲਕ ਨੇ ਬਾਈ ਦੇਣਾ ਹੈ। ਵਧੀਆ ਹੈ ਜੀ। ਫੁੱਫੜ ਨੇ ਮਿਹਨਤ ਵੀ ਬਹੁਤ ਕਰੀ ਵੀ ਆ, ਖੁਸ਼ ਆ ਹੁਣ ਪੂਰਾ ਐਨ। ਲੋ ਜੀ ਬਾਈ ਅੱਠ ਸੌ ਛੱਬੀ ਬੀਜ ਆ ਬਾਈ ਆਹ ਦੇਖੋ। ਤੇ ਟਰਾਲੀ ਆਪਾਂ ਬਾਈ ਹੋਰ ਪਾ ਲਿਆ ਏ। ਦੂਈ ਟਰਾਲੀ ਬਾਈ ਆਪਣੀ ਛੋਲਿਆਂ ਦੀ, ਉਹ ਭਰ ਗਈ ਟਰਾਲੀ। ਉਹ ਆਪਣੀ ਉੱਧਰ ਜਿਹੜੀ ਉਹ ਪਰਾਂ ਸਾਢੇ ਤਿੰਨ ਕਿੱਲਿਆਂ ਚੋਂ ਬਾਈ ਭਰ ਗਈ ਟਰਾਲੀ ਐਨ ਪੂਰੀ, ਤੇ ਬਰਾਬਰ ਹੋ ਗਈ ਮੰਨ ਲਓ, ਵਿੱਢ ਦੇ ਬਰਾਬਰ ਹੋ ਗਈ ਜੀ ਪੂਰੀ। ਤੇ ਇੱਧਰ ਹੁਣ ਅੱਠ ਸੌ ਛੱਬੀ ਦੇਖਦੇ ਬਾਈ, ਇਹ ਕਣਕ ਬਹੁਤ ਤਕੜੀ ਆ ਉਹਦੇ ਨਾਲ, ਤੇ ਨਿਕਾਲ ਨੂੰ ਇਹ ਚੰਗੀ ਰਹੂਗੀ। ਆਹ ਦੇਖੋ ਦਿਖਦੀ ਉਹ ਹੈ, ਬਹੁਤ ਸੋਹਣੀ ਬੱਲ ਹੈ ਜੀ ਇਹਦੀ ਕਣਕ ਦੀ। ਬਾਕੀ ਗੁੱਲੀ ਡੰਡਾ ਨਹੀਂ ਹੈਗਾ ਬਾਈ, ਨਾ ਮਾਤਰ ਹੈ ਵੀ ਕਿਤੇ ਜੇ ਕੋਈ ਡੱਕਾ ਹੋਵੇ ਆ ਦੇਖੋ ਤਾਂ ਇਹ ਨਹੀਂ ਹੈ ਨਹੀਂ ਇੰਨਾ। ਕਣਕ ਬਹੁਤ ਸੋਹਣੀ ਖੜੀ ਆ ਜੀ, ਚੰਗੀ ਲੱਗੀ ਵੀ ਆ ਕਣਕ ਇਹ। ਬਾਕੀ ਇਹਦਾ ਵੀ ਨਿਕਾਲ ਦੇਖਦੇ ਆ ਕਿਆ ਨਿਕਲਦਾ ਏ। ਬਹੁਤ ਸੋਹਣੀ ਹੈ ਜੀ ਕਣਕ। ਲੋ ਜੀ ਬਾਈ ਅੱਠ ਸੌ ਛੱਬੀ ਵੱਢ ਹੋ ਗਈ। ਇਹਦਾ ਨਿਕਾਲ ਬਾਈ ਤਿੰਨ ਸੌ ਤਿੰਨ ਤੇ ਵੀ ਜ਼ਿਆਦਾ ਹੈ। ਆ ਦੋ ਕਿੱਲਿਆਂ ਦੀ ਕਣਕ ਹੈ। ਇਹ ਟਰਾਲੀ ਆ ਬਾਈ ਲਿਆਂਦੀ ਫੁੱਫੜ ਨੇ। ਆ ਦੇਖੋ ਇਹ ਹੈਗੀ ਆ ਵਿੱਢੀ ਦੀ ਵੀ ਢਾਈ ਫੁੱਟ ਦੀ ਹੈ, ਤੇ ਇਹ ਬਾਰਾਂ ਛੇ ਟਰਾਲੀ ਹੋਣੀ। ਇਹ ਵੀ ਪੰਜਾਹ ਕੁਆਂਟਲ ਕਣਕ ਆਉਣੀ ਬਾਈ। ਵਧੀਆ ਨਿਕਾਲ ਆ ਉਰੇ ਫੁੱਫੜ ਦੇ ਐਤਕੀ। ਉਹ ਲੱਗੀ ਵੱਢਣ, ਉਹਤੇ ਬਾਅਦ ਉਹ ਰਹਿ ਗਿਆ ਬਸ, ਉਹਤੇ ਬਾਅਦ ਵਿਹਲੇ ਆਪਾਂ ਚੱਲਦੇ ਪਿੰਡ ਨੂੰ। ਉਹ ਮੋਟਰ ਪਰ ਟਰੈਕਟਰ ਖੜਾ ਇੱਕ, ਉਹ ਟਰਾਲੀ ਵਾਲੇ ਆਉਣੀ ਹਲੇ। ਇਹ ਬਾਈ ਆਪਾਂ ਨੇ ਢੋਲ ਭਰਨੇ ਬੀਜ ਨੂੰ, ਜਿਹੜੀ ਉਹ ਹੈ ਉਹ ਟਰਾਲਾ ਭਰ ਗਿਆ, ਉਹ ਵੱਧ ਗਈ, ਹੁਣ ਉਹ ਟਰਾਲੀ ਲੈ ਕੇ ਆਉਣੀ ਹੈ। ਬਾਕੀ ਜਿਹੜੀ ਰਹਿ ਗਈ ਕਿੱਲੇ ਦੀ ਉਹਦੇ ਚ ਪਵਾ ਕੇ ਉਹਨੂੰ ਤਾਰ ਦੂੰਗੇ ਫਿਰ ਥੱਲੇ। ਤੇ ਬਾਪੂ ਨੂੰ ਮਿਲੋ ਜੀ।
ਸਤਿ ਸ੍ਰੀ ਅਕਾਲ ਜੀ। ਆਹ ਰਹਿ ਗਈ ਇੱਕ ਰੇੜੀ।
ਬਾਕੀ ਬਾਈ ਆਪਾਂ ਨੇ ਜੀ ਉੱਦਣ ਉਰੇ ਤੇ ਮਿੱਟੀ ਚੱਕ ਲਈ ਤੀ, ਆਹ ਜਿਹੜੀ ਇੱਥੇ ਮੱਕੀ ਮੂਹਰੇ ਕਮਲਾਉਂਦੀ ਤੀ, ਉੱਚਾ ਤਾਂ ਨਾ ਇੱਧਰ ਤੇ ਮਿੱਟੀ ਹੜ ਹੜ ਕੇ ਆਪਣੀ ਆਏਂ ਆਈ ਜਾਂਦੀ ਆ ਵਿੱਚ। ਤੇ
ਇਹਨੇ ਤੇ ਫੇਰ ਉੱਚਾ ਹੋ ਜਾਣਾ ਉੱਥੇ, ਤੇ ਫੇਰ ਆ ਜਾਣੀ ਸੜਕ, ਉੱਚਾ ਹੈ ਨਾ ਉੱਧਰ ਸੜਕ।
ਹਾਂ ਆਪਾਂ ਨੇ ਨਾ ਜਦ ਖੇਤ ਗੰਨੇ ਵਾਲੇ ਬਾਏ ਤੇ ਮਿੱਟੀ ਚੜਵਾ ਤੀ ਤੀ ਕਰਾਹ ਨਾਲ ਇੱਥੇ ਆਪਣੇ ਰਸਤੇ ਨੂੰ, ਉਹ ਹੁਣ ਮੀਂਹ ਪਏ ਤੇ ਫਿਰ ਹੜ ਕੇ ਵਿੱਚ ਆ ਜਾਂਦੀ ਆ। ਇੱਕ ਅੱਧੀ ਰੇੜੀ ਹੋਰ ਭਰ ਹੋ ਗਈ ਉਰੇ ਤੇ, ਦੋ ਰੇੜੀਆਂ ਲੈ ਗਏ, ਇੱਕ ਹੋਰ ਭਰ ਲੈ, ਖੁੰਝਾ ਸੈੱਟ ਹੋ ਜਾਣਾ ਇਹਨੇ ਇਹ।
ਹੋਰ ਇੱਥੇ ਉੱਚਾ ਸਾਲਾ ਆਹ।
ਬਾਕੀ ਬਾਈ ਪਾਣੀ ਚੱਲ ਰਿਹਾ ਮੱਕੀ ਨੂੰ, ਹੁਣ ਕਈ ਵੀਰਾਂ ਦੇ ਬਾਈ ਕਈ ਵੀਰਾਂ ਦੇ ਬਾਈ ਫੋਨ ਵੀ ਆਲੇ ਮੱਕੀ ਬਾਰੇ, ਕਹਿੰਦੇ ਵੀ ਹੁਣ ਕਹਿੰਦੇ ਪਾਣੀ ਨੂੰ ਮਾੜਾ ਜਿਹਾ ਭਰ ਕੇ ਲਾਈ ਜਾਓ।
ਅੱਧਾ ਨਿਹਾਲ ਕਰਤੇ ਸਾਈਕਲ ਭਰ ਕੇ ਹੀ ਛੱਡਿਆ ਹੋਇਆ ਰਾਤ ਦਾ।
ਹਾਂ
ਇੱਕ ਵਜੇ ਦੀ ਮੋਟਰ ਚੱਲਦੀ, ਰਾਤ ਲਾਈਟ ਆ ਗਈ ਇੱਕ ਵਜੇ, ਕੀਲਾ ਹੀ ਨਾ ਭਰਿਆ ਪਤਾ ਮੇਰੇ ਆਉਂਦੇ ਨੂੰ, ਉੱਪਰੋਂ ਚੱਲਿਆ ਪਾਣੀ ਆਇਓ ਬਸ।
ਹਾਂ, ਨਹੀਂ ਬਾਈ ਘੱਟ ਆਉਂਦੀ ਸੀ ਲਾਈਟ ਰਾਤ, ਖਬਰੇ ਅੱਧਿਆਂ ਨੇ ਤਾਂ ਕਣਕਾਂ ਹੀ ਭਰੀਆਂ ਆਉਣੀਆਂ।
ਮੈਂ ਨੱਠਿਆ ਮਾਲ ਇੱਕ ਵਜੇ ਦੀ ਕਹਿੰਦਾ ਚੱਲਦੀ ਐ, ਮਾਲ ਵੀ ਵੜ ਗਿਆ ਹੁਣ ਪਾਣੀ ਵਾਲੇ ਨਾਲੇ।
ਚੱਲ ਹੁਣ ਭਰ ਵੀ ਫੁੱਲ ਗਈ ਇਹ, ਐਨ ਪੂਰੀ ਭਰ ਲਈ।
ਹੂੰ ਫੁੱਲ ਉੱਪਰ ਨੂੰ ਪਾਣੀ ਗਿਆ ਐ ਐ ਟੱਪਦਾ ਗਿਆ ਉੱਧਰ ਨੂੰ ਕਿੱਲੇ ਨੂੰ।
ਹਾਂ ਬਸ ਠੀਕ ਆ, ਨਾਲੇ ਪਤਾ ਲੱਗ ਜੂਗਾ ਹੁਣ ਕਿਆ ਕਹਿੰਦੀ ਹੈ ਇਹ।
ਹੋਰ
ਬਾਕੀ ਮੱਕੀ ਬਾਈ ਠੀਕ ਹੈ।
ਮੱਕੀ ਦਾ ਵੀ ਰੋਜ਼ ਵੱਧਦੀ ਆ ਹੁਣ,
ਬਾਪੂ ਹੁਣ ਤਾਂ ਤੂੰ ਵਿੱਚ ਲੁਕਣ ਲੱਗ ਗਿਆ ਹੁਣ,
ਹੁਣ ਤਾਂ ਉਦੋਂ ਨਾਲੋਂ ਵੀ ਵੱਧ ਗਈ, ਵੱਧ ਗਈ ਉਦੋਂ ਨਾਲੋਂ ਵੀ।
ਹਨਾ
ਹੁਣ ਤਾਂ ਹੁਣ ਆਹ ਪਾਣੀ ਲੱਗ ਗਿਆ ਨਾ, ਗਿੱਠ ਜਾਣਾ ਉੱਪਰ ਦੇਖੀ ਕੱਲ ਨੂੰ, ਇੰਨਾ ਫਰਕ ਪੈਂਦਾ ਪਾਣੀ ਦਾ।
ਹੁਣ। ਹੂੰ ਬਾਕੀ ਮੱਕੀ ਬਾਈ ਬਹੁਤ ਵਧੀਆ ਐ। ਬਾਕੀ ਰੇਟ ਰੂਟ ਮਹਾਰਾਜ ਦੇਖਦੇ ਕਿਆ ਰੇਟ ਹੁੰਦਾ ਜਦ ਨੂੰ ਹੈ।
ਹੋਰ ਮੱਕੇ ਸਭ ਦੀ ਵਧੀਆ ਇਥੋਂ।
ਹੂੰ
ਸੁੰਡੀ ਸਾਂਡੀ ਤੇ ਗੌਰ ਰੱਖਣੀ ਵੇ, ਸਪਰੇਅ ਮਾਰਨੀ ਪੈਣੀ ਤੇ ਇੱਕ ਹੋਰ ਸੁੰਡੀ ਦੀ
ਸੁੰਡੀ ਦੀ ਹੁਣ ਤਾਂ ਲੋੜ ਨਹੀਂ ਯਾਰ,
ਦੇਖਣੀ ਪੈਣੀ, ਗੌਰ ਦੀ ਰੱਖਣੀ ਪੈਣੀ, ਕਿਤੇ ਕਿਤੇ ਇਕੱਠਾ ਜਿਹਾ ਹੋਇਆ ਪਿਆ ਹੈ। ਕੋਈ ਕੋਈ ਬੂਟਾ ਹੈ, ਕੋਈ ਕੋਈ ਹੈ ਲਾ ਕੇ ਆ ਇੱਕ ਨਾ ਲਾ ਕੇ ਦੇਖੀ ਜਾ ਕੇ।
ਚੱਲ ਕਿਸੇ ਕਿਸੇ ਬੂਟੇ ਨੂੰ ਹੋ ਜਾਂਦਾ।
ਹਾਂ
ਮਾਰ ਦੂੰਗਾ ਜੇ ਲੋੜ ਪਈ, ਇੱਕ ਮਾਰ ਦੂੰਗਾ ਕਿਤੇ ਨਹੀਂ।
ਠੀਕ ਹੈ, ਕੁਛ ਨੀ ਫਰਕ ਪੈਂਦਾ ਪਈੂਆ ਤੋਂ ਆਏ।
ਵਾਹ, ਹੁਣ ਇੰਨਾ ਖਰਚਾ ਕਰਿਆ ਹੋਇਆ ਇੱਕ ਸਪਰੇਅ ਪਿੱਛੇ ਥੋੜੋ ਕਰਨਾ।
ਹੋਰ ਤਾਂ ਰੇਰੂ ਪੂਰਾ ਹੋਇਆ ਬਾਈ ਦਾ ਹੁਣ।
ਰੇਹ ਤਾਂ ਪੂਰਾ ਜੀ ਦਾ, ਹੁਣ ਨੀ ਰੇਹ ਪਾਉਣਾ ਹੈਗਾ।
ਹਾਂ
ਪੱਤਾ ਥੋੜਾ ਜਿਹਾ ਜ਼ਿਆਦਾ ਹੀ ਪੈ ਲਿਆ ਉਦਣ ਰੇਹ, ਮੈਨੂੰ ਲੱਗਦਾ ਪੱਤਾ ਜਿਹਾ ਹੋਇਆ।
ਚੱਕਰ ਪਤਾ ਕਿਆ ਉਹ ਚੱਕਰ ਹੋਇਆ ਹੋਰ,
ਹਾਂ
ਆਪਾਂ ਨੇ ਲਾਇਆ ਇਹ ਪਾਇਆ ਵੀ ਦੂਏ ਦਿਨ ਪਾਣੀ ਲਾ ਦੇਣਾ, ਲਾਈਟ ਨਹੀਂ ਆਈ, ਉਹਦਾ ਫਰਕ ਪਿਆ ਇਹ ਵਾਸਤੇ।
ਹੂੰ ਪਾਣੀ ਲੱਗਿਆ ਨੀ। ਹਾਂ ਉਹ ਤਾਂ ਹੈ ਵਾ।
ਫਿਰ ਉਸ ਕੁਛ ਹਵਾ ਨੇ ਕਰੀ ਜਾਂ ਕੁਛ ਹਵਾ ਵੀ ਹਨੇਰੀ ਵੀ ਹਵਾ ਵੀ ਆ ਜਾਂਦੀ ਹੈ ਨਾ, ਪਰ ਉਹ ਮੱਕੀ ਗਿਰਨੇ ਵਾਲਾ ਕੰਮ ਨਹੀਂ ਹੈਗਾ, ਜਾੜਾ ਬਹੁਤ ਆ ਥੱਲੇ ਨਾ, ਟਾਂਡਾ ਟੁੱਟਦਾ ਹੀ ਹੋਣਾ ਇਹਦਾ, ਹਲੀ ਗਿਰਦੀ ਨਹੀਂ ਹੋਣੀ ਇਹ ਆਵਾਜ਼ ਵੇ,
ਹੂੰ ਹਾਂ ਵਿੱਚ ਟਾਂਡਾ ਹੈ ਵੀ ਬਹੁਤ ਮੋਟਾ ਏ।
ਬਹੁਤ ਮੋਟਾ ਟਾਂਡਾ।
ਹੁਣ ਆਹ ਰੱਸੀ ਆਪਣੀ ਲੁੱਗੀ ਯਾਰ,
ਤੂੰ ਕਰਨੀ ਆ ਯਾਰ, ਰੱਸੀ ਦੇਖਣੀ ਪੈਣੀ ਆ,
ਇਹਨੂੰ ਡੰਡਾ ਨਾ ਨਾ ਉਹ ਡੰਡੇ ਬੰਨ ਦੋ ਉੱਥੇ ਗੱਭੇ, ਇੱਕ ਇੱਕ ਛਟੀਓ ਕੱਢ ਦੋ, ਚਾਹੇ ਐਂ ਕਰ ਦੋ ਉੱਚੀ ਜੀ,
ਆਏ ਹੋ ਜਾਵੇ ਨਾ ਮਾੜੀ ਜੀ।
ਹਨਾ।
ਚੱਲ ਦੇਖਦੇ ਛੇਟੀਆਂ ਦੇਖਦਾ, ਛੇਟੀਆਂ ਵੀ ਦੇਖਦਾ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਸੱਤ, ਇੱਧਰ ਤਾਂ ਚਲੇ ਜਾਣਾ, ਛੇ ਸੀਟਾਂ ਚਾਹੀਦੀਆਂ।
ਹਾਂ ਇਹਨੂੰ ਨਿਬੇੜ ਕੇ ਉੱਚੀ ਕਰ ਦੋ ਇੱਕ ਵਾਰ ਡੰਡੇ ਕੱਢ ਕੇ।
ਹਾਂ ਉਹ ਖੰਭਾ ਹੀ ਆ, ਖੰਭੇ ਨਾਲ ਚੱਕ ਦੇਣੀ ਆਏ ਐ, ਇੱਧਰ ਲਾਉਣੀਆਂ ਪੈਣੀਆਂ ਦੋ ਦੋ ਛੇਟੀਆਂ, ਦੋ ਇੱਧਰ ਦੋ ਉੱਧਰ ਦੋ ਉੱਧਰ, ਉੱਪਰ ਟੰਗ ਦੂੰਗੇ ਥੈਲਾ ਛਿੜੀ ਦੇ, ਦੂਰ ਤੇ ਚਮਕੀ ਜਾਂਦਾ ਫਿਰ, ਠੀਕ ਨੀ?
ਬਸ ਠੀਕ ਆ। ਹੂੰ ਹੂੰ ਹੂੰ
ਹਾਂ ਤੂੰ ਦੇਖ ਲੈ ਗੰਨੇ ਨੂੰ, ਹੁਣ ਗੰਨਾ ਭਰ ਦੇਣਾ ਹੋ ਗਿਆ ਜੇ ਨਾ ਉੱਠ ਗਈ ਜਨਰੇਟਰ ਖੜਾ ਦੇਣਾ ਜਦੇ, ਨਹੀਂ ਕੱਲ ਨੂੰ ਸਾਰੇ ਕਿੱਲਾ ਭਰ ਕੇ ਪਾਣੀ ਜਾਣਾ, ਘੰਟਾ ਜਨਰੇਟਰ ਦਾ ਖੜਾਉਣਾ ਪਿਆ, ਕੋਈ ਕੁਛ ਨਹੀਂ ਕਹਿੰਦਾ ਹੈਨਾ।
ਚੱਲਿਆ ਬਸ। ਹਾਂ ਉਹ ਤਾਂ ਲਾ ਦੂੰਗੇ ਹੁਣ, ਜਨਰੇਟਰ ਖੜਾ ਦੂੰਗੇ।
ਹੋਰ ਕਿਆ, ਉਹਦਾ ਖੋਲ ਲਾ ਫੋੜ ਦਾ ਲਾਟੂ ਜਿਹਾ ਖੋਲ ਲਾ ਪਿਛਲਾ ਪੁਲੀ ਵਾਲਾ ਫੋੜ ਚਲਾ ਦੇ ਕਰੂ ਜਾਂ ਹੁਣ ਜਿਹੜਾ ਘੰਟਾ ਚੱਲਣਾ ਫੋੜ ਚਲਾ ਦੇਵੇ ਮਾੜਾ ਜਿਹਾ ਨਾਲ, ਠੀਕ ਨੀ ਗੱਲ?
ਫੋੜੇ ਚਲਾਉਣਾ ਹੁਣ। ਹੂੰ ਫੋੜੇ ਚਲਾਉਣਾ ਹੁਣ
ਹੋਰ ਕਿਆ,
ਕੋਈ ਟੀ ਉਹਨੂੰ।
ਫਿਰ ਭਰ ਜਾਂਦਾ ਹੁਣ, ਨਹੀਂ ਸਾਰਾ ਕਿੱਲਾ ਕੱਲ ਨੂੰ ਫਿਰ ਦੁਬਾਰਾ ਭਰੂਗਾ,
ਹੂੰ ਬਾਈ ਦਾ ਵੀ ਫੋਨ ਆਇਆ ਤਾ ਬਾਹਰ ਤੇ, ਫੌੜ ਵਾਲੇ ਦਾ ਵੀ ਫੋਨ ਆਇਆ ਤਾ, ਮੈਸੇਜ ਆਇਆ ਤਾ ਉਹਦਾ।
ਫਿਰ ਸਪਰੇਅ ਵੀ ਹੋਣੀ ਆ। ਹੈ ਅੱਛਾ ਪ੍ਰਗਟ ਦਾ
ਹਾਂ ਕਹਿੰਦਾ ਸਾਲੇ ਨੂੰ ਥ੍ਰੈਸ਼ਰ ਨੂੰ ਲਾ ਤੂੰ।
ਠੀਕ ਹੈ।
ਉਹ ਮਹਾ ਨਹੀਂ ਜੀ, ਮੈਂ ਥ੍ਰੈਸ਼ਰ ਨੂੰ ਤਾਂ ਹੈਗਾ ਆਪਣੇ ਵਾਲਾ ਚੱਲੀ ਜਾਣਾ। ਕਹਿੰਦਾ ਕਹੀਦਾ ਕਿਆ ਵਿਗੜਨਾ, ਕਹਿੰਦਾ ਸਰਵਿਸ ਹੈ, ਸਰਵਿਸ ਹੋ ਜੂਗੀ, ਕਹਿੰਦਾ ਕਰਾ ਲਈ। ਮੈਂ ਨਹੀਂ, ਮਹਾ ਮਹਾ ਇੰਨਾ ਥੋੜਾ ਵੀ ਟਰਾਲੀ ਟਰੂਲੀ ਆਪਣੀ ਖੜਾ ਦਿੰਦਾ ਲਿਜਾ ਕੇ।
ਵਾਹ, ਬਾਹਰ ਦੇ ਥੋੜੀ ਥੋੜੀ ਝੋਟਾ ਫਰੇਈ ਕਰ ਦਿੰਦਾ ਕੰਮ ਹੈ ਕਿ ਨਹੀਂ?
ਹੋਰ ਕੱਲ ਥ੍ਰੈਸ਼ਰ ਚੱਲਦਾ ਤਾ।
ਵਾਹ, ਜਦ ਇਹ ਨਾਲ ਟਰੈਲੀ ਲਿਆਂਦੀ ਨਹੀਂ ਟਰੈਕਟਰ ਹੋਰ ਬੰਦਾ ਪੁੱਛਣਾ ਪੈਣਾ ਆਪਾਂ ਨੂੰ, ਜਦ ਇਹ ਜੋੜੀ ਟਰੈਲੀ ਇਕੱਠੇ ਹੀ ਲੈਂਦਾ ਸਮਾਨ।
ਉਹੀ ਤਾਂ ਹੈ। ਹੂੰ
ਚੱਲ
ਉਹ ਵੀ ਹੁਣ ਤਿਆਰ ਕਰਾਉਣਾ ਹੈ, ਕਹਿੰਦਾ ਥੋੜਾ ਜਿਹਾ ਟਾਈਮ ਖੜ ਜਾ ਮੈਂ, ਜੇ ਕਰਾਉਣਾ ਹੋਇਆ ਦੱਸ ਦਿਓ, ਆਪਾਂ ਖੜਾ ਆਉਂਗੇ।
ਆਹੋ ਠੀਕ ਆ,
ਬਾਕੀ ਮੈਂ ਦੇਖਦਾ ਜਾ ਕੇ ਗੰਨੇ ਇੱਧਰ ਕਿਆ ਕਹਿੰਦਾ।
ਦੇਖ ਲੈ ਦੇਖ ਲੈ ਜਾ ਭਰ ਦੇ।
ਚਾਚੇ ਕਿੱਦਾਂ
ਤੇਰੇ ਖਾ ਪਈ ਜਾਂਦਾ ਬਾਈ।
ਟਰੈਕਟਰ ਦਾ ਮੈਨੂੰ ਛੱਡ, ਮੈਂ ਬਹਿੰਦਾ ਉੱਪਰ ਹੀ ਤੇ ਫਿਰ ਹੋਰ ਕਿਆ।
ਹਾਂ
ਤੂੰ ਤੂੰ ਕਰ ਕਣਕ ਲੋਟ, ਮੈਂ ਢੋਂਦਾ।
ਤੂੰ ਚਲਾ ਲਈ, ਤੈਨੂੰ ਤਾਂ ਤੈਨੂੰ ਤਾਂ ਖਬਰੇ ਮੂਰੀ ਬਿਠਾਉਣਾ ਪੈਣਾ ਜੀ ਥੱਲੇ ਚੱਲ ਥੱਲੇ।
ਲਓ ਜੀ, ਕੰਮ ਕਿਆ ਜਦਾ ਜੀ ਬਈ ਹਸਵੀਰ ਉੱਥੇ ਗਿਆ ਵਾ ਤਾਂ ਉਹ ਹੋ ਗਿਆ ਇਹ
ਕਣਕ ਲੱਦਣ ਲੱਗੇ ਭਾਈ ਹੁਣ ਆ ਗਿਆ।
ਇਹ ਕਣਕ ਨੂੰ ਵਿਆਹ ਉਹਦੀ ਹੋਇਆ।
ਮੈਨੂੰ ਫੋਨ ਮਾਰੀ ਜਾਂਦਾ ਯਾਰ।
ਕਣਕ ਭਾਈ ਕਾਠੀ ਕਰਨ ਗਿਆ ਤਾਂ ਇਹ ਫੁੱਫੜ ਦੇ, ਵਿਹਲਾ ਹੋ ਗਿਆ। ਹੁਣ ਆਪਣੀ ਕਣਕ ਇਕੱਠੀ ਕਰ ਲਈਏ।
ਹਾਂਜੀ ਹੈਲੋ,
ਤਾਰੋ ਭਾਈ। ਹਾਂ,
ਬਸ ਠੀਕ ਆ ਓਏ,
ਸਕੰਜੇ ਨੂੰ ਸ਼ੌਕੀ ਸਰਦਾਰ ਪਾਇਆ ਵਾ।
ਕਿਆ ਕਿਆ ਪਾਇਆ ਵਾ ਨਾ, ਕਿਆ ਪਾਇਆ ਵਾ?
ਸਾਰਿਆਂ ਨੂੰ ਸਕੰਜੇ ਨੂੰ ਸ਼ੌਕੀ ਸਰਦਾਰ ਪਾਇਆ ਵਾ ਅੱਜ। ਹੈਂ
ਉਹ ਐ ਮੈਂ ਟਰੈਕਟਰ ਸਦਾ ਟਰੈਕਟਰ ਇਹੋ ਜਿਹੇ ਹੁੰਦੇ ਫਿਰ, ਸ਼ੌਂਕੀ ਸਦਾ ਦੇ।
ਨਾ ਸ਼ੌਂਕ ਸਰਦਾਰੀ ਦਾ ਏ।
ਮਾਨ ਅਸੀਂ ਬਾਈ ਫੈਨ ਮਾਨ ਸਾਹਿਬ ਦੇ, ਟਰੈਕਟਰ ਮਾਨ ਸਾਹਿਬ ਆ, ਇਹਦੇ ਮੂਸੇ ਵਾਲਾ,
ਬਸ ਠੀਕ ਆ ਜੀ, ਵਧੀਆ ਵਧੀਆ ਜੀ।
ਦੋਵੇਂ ਬੰਦੇ ਇਕੱਠੇ ਕਰ ਲਏ ਸੀ ਭਾਈ, ਕੈਨੇਡਾ ਮੂਸੇ ਵਾਲਾ ਭਾਈ।
ਬਸ ਕਰ ਤਾ ਤੁਸੀਂ
ਹੋਰ ਕਿੱਧਰ ਰਿਹਾ ਫਿਰ ਅੱਜ,
ਅਜਾ ਪਛਾਣਿਆ ਨਹੀਂ ਯਾਰ।
ਵਧੀਆ ਜੀ।
ਕਿੱਧਰ ਰਿਹਾ ਅੱਜ?
ਅੱਜ ਮੈਂ ਗਿਆ ਹੋਇਆ ਕਿਤੇ ਰਿਸ਼ਤੇਦਾਰੀ 'ਚ ਬਾਈ ਬਾਹਰ।
ਅੱਛਾ ਅੱਛਾ,
ਕਣਕ ਕਣਕ ਕਰਨ,
ਹਾਂ ਹਾਂ ਵਧੀਆ।
ਹੈਂ,
ਕਣਕ ਫੁੱਫੜ ਦੀ।
ਫੁੱਫੜ ਦੀ ਕਣਕ ਤਾਂ ਕੱਲ ਵਢਾਤੀ।
ਅੱਛਾ
ਅੱਜ ਕਿੱਥੇ ਦਾ,
ਹੈਂ,
ਅੱਜ ਕਿੱਥੇ ਦਾ
ਅੱਜ ਮੈਂ ਗਿਆ ਹੋਇਆ ਤਾਂ ਰਿਸ਼ਤੇਦਾਰੀ 'ਚ, ਮਾਮੇ ਇਹਨਾਂ ਦੇ ਗਿਆ ਤਾ,
ਹਾਂ
ਕੰਮ ਦਾ ਕਿਹੜਾ ਪ੍ਰੋਗਰਾਮ ਦਾ?
ਉਹੀ ਹੋ ਗਿਆ ਬਸ।
ਹਾਂ,
ਚਲੋ ਚੜੋ ਉੱਪਰ।
ਚੜ੍ਹਦੇ ਆ,
ਕੱਲ ਕੱਲ
ਉਹ ਤਾਂ ਗਈ ਵੀ ਆ ਮਸ਼ੀਨ।
ਏਜੰਸੀ ਵਾਲੇ ਆ ਰਹੇ ਯਾਰ
ਆ ਜਾਣ ਦੇ, ਕੋਈ ਨਾ
ਸਰਵਿਸ ਕਰਨ, ਏਜੰਸੀ
ਹਾਂ ਚੜੀ ਉਹ ਰਹਿੰਦੀ ਆ ਉਹ ਤਾਂ।
ਕੋਈ ਨਾ ਆ ਜਾਣ ਦੇ।
ਵਾਲੇ ਆ ਰਹੇ ਟਰੈਕਟਰ।
ਆ ਬਾਈ ਕਣਕ, ਉਹ ਕਣਕ ਬਹੁਤ ਆ ਵੀਰ।
ਆਰਤੀ ਦੇਖਦਾ ਆਪਣਾ ਬਲੌਗ ਮੁੰਡਾ ਜਿਹੜਾ ਉਹਦੇ ਕੋਲ ਦੇਖੀ, ਹਾਜ਼ਰੀ ਫੋਨ ਆਇਆ, ਕਹਿੰਦਾ ਆਇਆ ਹੀ ਨਹੀਂ ਹੈਗਾ, ਕਣਕ ਕੱਢੀ ਕੱਲ ਥ੍ਰੈਸ਼ਰ ਨਾਲ।
ਹਾਂ, ਕਿਆ ਕਹਿੰਦਾ ਆੜਦੀ? ਹਾਂ ਹਾਂ, ਕਹਿੰਦਾ ਲਿਆਓ। ਹੈ ਹਾਂ,
ਉਹ ਮੈਂ ਖੜ ਜਾ, ਹੁਣ ਕਢਾਤਾ ਲੇਟ ਦੇ ਪਹਿਲਾਂ ਵਾਰ ਰਹਿੰਦੀ ਐ ਹਲੇ।
ਅਸੀਂ ਬੂਥ ਕੇ ਲਿਆਉਂਗੇ ਹੁਣ ਕੇ ਨਾ। ਹੈਗੀ ਆ ਬਾਈ ਇਹ ਪੈਂਤੀ ਕੁਇੰਟਲ ਤੱਕ ਮੈਂ ਤਾਂ ਹੋਊਗੀ, ਪੈਂਤੀ ਕੁ ਲੱਗੀ ਮੈਨੂੰ ਵੀ, ਜ਼ਿਆਦਾ ਵੀ ਨਹੀਂ ਹੈਗੀ।
ਮੈਂ ਵੀ ਪੈਂਤੀ ਕੇ ਲਾਈ ਆ। ਹੂੰ
ਕਿਹੜੀ? ਆਹ
ਵੀ ਸਤਾਰਾਂ ਦਾ ਝਾੜ ਹੈ
ਪੈਂਤੀ। ਹਾਂ ਯਾਰ, ਬੂਟਿਆਂ ਵਾਲੀ ਸਤਾਰਾਂ ਨਿਕਲੀ ਥੋੜੀ ਆ,
ਬਹੁਤ ਜ਼ਿਆਦਾ, ਬਹੁਤ।
ਤੋੜੀ ਆ, ਮੈਂ ਕਹਿੰਦਾ ਪੰਦਰਾਂ ਨਿਕਲ ਬਹੁਤ ਹੈ, ਸਤਾਰਾਂ ਇੱਕ ਪਾਸੇ
ਫਿਰ ਪੈਂਤੀ ਤਾਂ ਲਾਇਆ ਮੈਂ, ਪੈਂਤੀ ਕੁਇੰਟਲ ਹੈਗੀ ਆ ਇਹ।
ਹੋ ਜਾਣੀ ਆਰਾਮ ਨਾਲ।
ਹਾਂ,
ਚੱਲ ਦੇਖਦੇ ਆ, ਚੱਲ ਵੀ ਤਾਂ ਕਰ ਅੰਦਰ ਨੰਗੇ ਥੱਲੇ।
ਬਾਕੀ
ਮੈਂ ਪੰਜਾਹ ਕੁਆਂਟਲ ਮਾਲ ਲਾਇਆ।
ਟੋਟਲ ਟੋਟਲ ਵਿੱਚ ਦੂਆ ਵੀ, ਵਿੱਚ ਦੂਆ ਉਹ ਵੀ
ਹਾਂ, ਤਿੰਨ ਕਿੱਲੇ ਹੋਣੇ ਪੂਰੇ। ਹਾਂ, ਉਹ ਵੀ ਇੱਥੇ ਵਾਲਾ
ਉਹ ਪਾ ਕੇ ਤਿੰਨ ਕਿਲੋ ਹੋ ਜਾਣੇ।
ਤੇ ਉਹਦਾ
ਉਹ ਵੀ ਬੂਟਿਆਂ ਵਾਲਾ ਏ।
ਨਹੀਂ, ਉਹ ਜ਼ਿਆਦਾ ਪੰਜਾਹ ਤੋਂ ਜ਼ਿਆਦਾ ਹੋਣਾ, ਪਚਵੰਜਾ ਜਾਊਗਾ।
ਹੋ ਜਾਊਗਾ ਜਾਂ ਫਿਰ ਪਾਰਟੀ ਹੋ ਜਾਣੀ ਜੋ ਲੱਖ ਰੁਪਏ ਦੇ ਉੱਪਰ ਹੋ ਗਈ ਹੁਣ।
ਲਾ ਬਈ ਹੋ ਗਈ ਭਵਿੱਖਬਾਣੀ।
ਨਾ ਮੈਂ ਤਾਂ ਬਸ ਉੱਕੀ ਗੱਲ ਪੱਕੀ ਕਰਾ ਦਾਂ ਫਿਰ ਮੈਂ ਤਾਂ।
ਹਾਂ ਪੱਕੀ ਗੱਲ। ਫਿਰ ਅਸੀਂ ਕਹਿ ਦੇ ਭਾਈ ਲੱਖੀ ਰੁੱਖੀ ਨੂੰ ਕਹਿੰਦਾ ਪਾਰਟੀ ਹੋਣੀ ਹੋਵੇ, ਲੱਖੀ ਕਹਿ ਦੂਗੇ ਭਾਈ ਪਕੌੜੇ।
ਕਾਹਦੀ ਪਕਾਉ ਪਕੌੜੇ? ਉਹਦਾ ਐਂਡ 'ਚ ਸਾਰਾ ਕੰਮ ਕਾਰ ਨਵੇੜ ਕੇ, ਤੂੜੀ ਢੋ ਕੇ ਫੇਰ ਪਾਰਟੀ ਕਰਾਂਗੇ ਇਕੱਠੇ ਹੋ ਕੇ, ਠੀਕ ਨਹੀਂ?
ਹਾਂ ਹਾਂ ਲੜੀ ਆ। ਚੱਲ ਅੱਧੀ ਆ, ਕਿੰਨੇ ਟੋਟੇ ਲੱਦਣੇ ਆ?
ਕਿੰਨੂਆਂ ਦਾ ਬੂਟਾ ਯਾਰ, ਮੈਨੂੰ ਉਹਨੇ ਦਿੱਤਾ ਸੁੱਖੀ ਨੇ, ਮੈਂ ਘਰਾਂ ਰੱਖਿਆ ਵਾ, ਉਹਦੇ ਚ ਪਾ ਕੇ ਉਰੇ ਲਾਉਣਾ।
ਦੇ ਲਾ ਫਿਰ। ਉਹ ਜਿਹੜਾ ਉਹ ਬੂਟਾ ਚ ਚੱਲ ਪਿਆ ਉਰੇ ਆ, ਜਿਹੜਾ ਉਦੋਂ ਲਾਇਆ ਤਾਂ ਉੱਥੇ ਤੋਂ ਤੋੜ ਕੇ
ਕਿਹੜਾ? ਉਹ ਤਾਂ ਸੁੱਕ ਗਿਆ,
ਆਹ ਆ
ਕਿੱਥੇ ਆ?
ਉਹ ਲਾਇਆ ਸੁੱਕ ਗਿਆ ਉਹ ਤਾਂ।
ਉਹਦਾ ਬਾਈ ਨੇ ਕਮੈਂਟ ਕਰ ਦਿੱਤਾ, ਕਹਿੰਦਾ ਇਹ ਨਹੀਂ ਹੋਣਾ ਹੈਗਾ, ਉੱਥੇ ਤੋਂ ਪੱਟਿਆ।
ਹਾਂ ਹੋਣਾ ਨਹੀਂ, ਮੁਸ਼ਕਲ ਹੈ।
ਆ ਆ ਹੋ ਗਿਆ ਸੱਟ ਨਾ ਆ ਬਾਈ, ਤੂੰ ਤਾਂ ਚੱਲ ਪਿਆ ਵਾਲੇ।
ਆਏ ਹੋ ਗਏ, ਇਹ ਤਾਂ ਚੱਲ ਇੱਕ ਸੁੱਕ ਗਿਆ ਨਾਲ ਇੱਕ ਹੋ ਗਿਆ।
ਉਹ ਬਾਪੂ, ਉਹ ਆਹ ਛਟੀ ਤਾਂ ਐਂ ਗੱਡੀ ਵੀ ਤੇ ਇਹ ਵੀ ਹਰੀ ਹੋ ਗਈ।
ਆਹ ਤਾਂ ਆਹ ਤਾਂ ਹੋ ਗਿਆ ਹਰਾ, ਆ ਹਰਾ ਹੋ ਗਿਆ ਬਾਈ, ਛੜੀ ਪੂਰੀ ਹਰੀ ਹੋ ਗਈ। ਆਹ
ਉਹ ਆ ਛਟੀ ਨਾਲ ਹੈ ਨਹੀਂ ਤੀ, ਕੱਲਾ ਡੰਡਾ ਤਾਂ ਆ ਐਂ ਫਿਰ ਹਰੀ ਹੋ ਗਈ।
ਆਹ ਤਾਂ ਡੰਡੇ ਬਾਅਦ ਚ ਲਾਈ ਗਿਆ ਇਹ, ਇਹ ਵੀ ਲਈ ਬਾਅਦ ਚ। ਆਹ ਤਾਂ ਡੰਡਾ ਕੱਢਿਆ ਕੱਲਾ
ਪਹਿਲਾਂ ਗੱਡੀ ਆ ਆਹਾ, ਜਿਹੜਾ ਡੰਡਾ ਮੈਂ ਕਹਿੰਦਾ ਵੀ ਨੇ ਹੋਣਾ ਹਰਾ, ਉਹ ਹਰਾ ਹੋ ਗਿਆ।
ਦੂਆ ਮੋਟਾ
ਦੇਖ ਲੈ ਇਹਦੀ ਛਤਰੀ ਵੀ ਦੇਖੀ ਕਹੀ ਬਣਨੀ ਹੈ। ਐ ਤਾਂ ਪਪੂਲਰ ਵੀ ਹੋ ਗਿਆ ਇੱਕ ਵਿਚਾਲੇ।
ਤੇ ਕਿਤੇ ਨਹੀਂ ਰੱਖ ਲੈ ਇਹਨੂੰ, ਘਾਟਾ ਵਾਧਾ ਕਰ ਲੂੰਗੀ ਨਾ ਕਦੇ।
ਹੂੰ ਨਾਲੇ ਦਰਖਤ ਹੋਣਾ ਬਰਸਾਤ ਚ ਬਾਈ।
ਆ ਆ ਵੀ ਆ ਵੀ ਚੱਲ ਪਿਆ ਹਰਾ।
ਆਹ ਉਹਦਾ ਚੱਲ ਪਿਆ ਇੱਕ ਬਰਸਾਤ ਮੈਂ ਜੰਮ ਹੋਰ ਇਹ ਸੁੱਕ ਗਿਆ, ਇਹਨੂੰ ਫੇਰਦੇ ਆ ਰਹੀ।
ਇਹ ਆ ਗਿਆ, ਆ ਗਿਆ ਭਾਈ ਇੱਕ ਤਰ੍ਹਾਂ ਆ ਆ ਗਿਆ ਇੱਕ। ਇਹਨੂੰ ਵਾਰੀ ਫੇਰ ਦੋ ਚੱਲ ਪਿਆ। ਚੱਲ ਦੋ ਬੂਟੇ ਚੱਲ ਪਏ, ਵਧੀਆ।
ਹਾਂ ਹਾਂ
ਇਹ ਕਿ ਨਾਲ ਆਏ ਉਹਦੇ ਐਕਸਟਰਾ ਕੰਮ ਆ ਗਏ।
ਦਸ਼ਮੇਸ਼ ਵੀ ਖੜਾ
ਉਹ ਇਹ ਤਾਂ ਖੜਾ ਥੋੜੀ ਚੱਲਦਾ ਇਹ ਹੈਗਾ।
ਇਹ ਵੀ ਖੜਾ ਸਾਡੇ।
ਲੈ ਜੀ ਗੰਨਾ ਵੀ ਹੋ ਗਿਆ। ਆ ਡੈਮੋ ਲਾਏ ਪਏ ਦੋ, ਆ ਦੇਖੋ ਆ ਡੈਮੋ ਗੰਨੇ ਦੇ।
ਡੈਮੋ ਗੰਨੇ ਦੇ ਤਾਂ ਬਹੁਤ ਹੋਏ ਨੇ, ਡੈਮੋ ਗੰਨਾ ਦਾ ਬਹੁਤ।
ਉਹ ਕਿੱਥੇ ਲਾਇਆ ਤਾ ਬੂਟਾ?
ਉਹ ਸੁੱਕ ਗਿਆ, ਉਹਦੇ ਪੀਲਾ ਹੋਇਆ।
ਉਹ ਤਾਂ ਗਿਆ, ਉਹ ਖਤਮ ਹੋ ਗਿਆ।
ਇੱਕ ਹੋਰ ਸੌਦਾ ਮਾਰ ਕੇ ਜਾਂਦਾ ਤੈਨੂੰ ਘਰਾਂ ਦਿਖਾਉਂਦੇ ਸੀ ਜਾ ਕੇ, ਮਾਰ ਕੇ ਲਿਆਏ ਇੱਕ ਗੱਡੀ ਭਰ ਕੇ ਲਿਆਏ ਆ, ਦਿਖਾਉਂਗੇ ਤੈਨੂੰ ਜਾ ਕੇ ਉੱਥੇ।
ਕਿਆ ਉਹਦਾ ਮੱਲ ਫਿਰ ਵੀ ਦੱਸ ਦੇ ਅੱਛੇ ਯਾਰ, ਕਿਆ ਗੱਲ
ਨਾ ਹੀ ਦੱਸਣਾ ਹੈਗਾ।
ਕਿਆ ਥਾਂ ਗਮਲੇ ਲਿਆਂਦੇ ਆ।
ਗਮਲੇ ਲਿਆਂਦੇ ਆ,
ਸੌਦਾ ਮੈਂ ਉਹ ਜਿਹੜਾ ਸੌਦਾ ਮਾਰ ਲਿਆ ਉਹ ਮੈਂ ਦੇਖ ਲੈ,
ਗਮਲੇ ਸਾਰੇ ਤਾਂ ਫੁੱਟ ਜਾਂਦੇ ਯਾਰ।
ਉਹ ਮੈਂ ਦੇਖ ਲੈ ਸੌਦਾ ਰਹੇ।
ਕੋਈ ਸਾਈਕਲ ਭੱਜ ਗਿਆ, ਮੋਟਰਸਾਈਕਲ ਭੱਜ ਗਿਆ, ਮਾੜਾ ਜਿਹਾ ਉਹ ਫੁੱਟ ਜਾਂਦਾ, ਮਾੜਾ ਜਿਹਾ ਟਾਇਰ ਭੱਜ ਗਿਆ ਤਾਂ ਫੁੱਟ
ਹਾਂ
ਉਹ ਮੈਂ ਦਸ ਗਮਲੇ ਲਿਆਇਆ ਤਾ, ਸੁੱਖੀ ਨੇ ਪੌਦ ਤਿਆਰ ਕਰੀ ਹੋਈ ਤੀ ਉਹਦੀ
ਜਾਣਾ।
ਅੱਛਾ ਅੱਛਾ ਹਾਂ ਠੀਕ ਆ ਠੀਕ ਆ ਠੀਕ ਆ ਠੀਕ ਆ।
ਗੈਂਦੇ ਵਾਲੀ। ਇੱਥੇ ਵੀ ਲਾ ਦੀ ਗੈਂਦੇ ਵਾਲੇ ਬੂਟੇ।
ਨਹੀਂ ਨਹੀਂ ਉਰੇ ਨਹੀਂ, ਉਰੇ ਬੜੇ ਹੱਥ ਲਾਉਣੇ ਆਪਾਂ।
ਹਾਂ ਅੱਛਾ, ਤੇ ਉਹ ਸਾਲੇ ਗੱਬ ਬੂਟੇ ਵੱਧ ਗਏ।
ਉਹਦਾ ਘਰਾਂ ਡੈਕੋਰੇਸ਼ਨ ਵਾਸਤੇ ਉੱਥੇ ਲਾ ਲਾ।
ਹਾਂ, ਗਿਆਰਾਂ ਗਮਲੇ ਫਿਰ ਮੈਂ ਹੋਰ ਲਿਆਇਆ, ਇੱਕੀ ਗਮਲੇ ਲਿਆਇਆ।
ਉਰੇ ਦਾ ਜਿਹੜਾ ਦਸ ਲਾਉਣੇ ਆ ਬੜੇ ਲਾਉਣੇ ਆ ਵੀ ਸ਼ਾਮ ਵਾਲੇ, ਠੀਕ ਨਹੀਂ ਗੱਲ?
ਹੂੰ ਨਾ ਇਹ ਕਹਿੰਦਾ ਇੱਕ ਦਰਖਤ ਬਹੁਤ ਸੋਹਣਾ, ਕਹਿੰਦਾ ਕਹਿੰਦਾ ਮੇਰੇ ਨਾਲ ਚੱਲੀ ਰੋਪੜ ਤੇ ਲਿਆਉਂਗੇ, ਮੈਂ ਚੱਲੂਗੇ। ਇਹਨੇ ਦਿਖਾਇਆ, ਉਹਦੀ ਤਾਂ ਛਾਂ ਹੀ ਬਹੁਤ ਸੋਹਣੀ ਐ,
ਉਹ ਪੂਰੀ ਛਾਪ ਹੁੰਦੀ
ਛਤਰੀ ਬਣਦੀ ਹੋਣੀ ਫਿਰ ਉਹਦੀ
ਛਤਰੀ ਵਾਲਾ ਏ।
ਛਤਰੀ ਬਣਦੀ ਉਹਦੀ।
ਪਰ ਕਹਿੰਦਾ ਹੁਣ ਦੋ ਤਿੰਨ ਸਾਲ ਚ ਤਿਆਰ ਆ, ਮੈਂ ਜਦ ਮਰਜ਼ੀ ਹੋਵੇ।
ਮੈਂ ਫਿਰ ਹੈਗਾ। ਚੱਲ ਲਾ ਦੇ ਐ ਦਾ ਜਿਹੜਾ ਹੱਥ ਤੂੰ ਤਾਂ ਲਾਇਆ ਵਾ, ਅਗਲੇ ਸਾਲ ਦੀ ਸ਼ਾਮੋਂ ਦੇਖੀ ਤੂੰ, ਇੱਕ ਸਾਲ ਦੀ ਗੇਮ ਹੈ ਇਹਦੀ।
ਹੋਰ ਹਾਂ
ਲੈ ਬਾਈ, ਹੁਣ ਖਾਣ ਜੋਗੇ ਦਾਣੇ ਇਕੱਠੇ ਹੋ ਗਏ, ਹੁਣ ਵੇਚਣੇ ਵਾਲੇ ਕਰੀਏ।
ਹੁਣ ਢੋਲ ਭਰੀਏ ਪਹਿਲਾਂ, ਜਿਹੜਾ ਸਾਲ ਚੱਲਣਾ ਭਾਈ, ਹੈ ਕਿ ਨਹੀਂ?
ਦੇਖੋ ਜੀ, ਆਪਾਂ ਨੇ ਤਾਂ ਆਪਣਾ ਸਾਲ ਦਾ ਬੂਟਾ ਰੱਖ ਲਿਆ।
ਚਾਰ ਰੱਖੇ ਮਸਾਲੇ ਤਾਂ ਚੱਲ ਟੋ ਫਟੋ ਚਲੋ।
ਲੈ
ਕਣਕ 'ਚ ਵਜਨ ਬਹੁਤ ਲੱਗਦਾ ਮੈਨੂੰ ਥੈਲਿਆਂ 'ਚ ਬਾਪੂ।
ਨਾ
ਹੌਲੇ ਹੁੰਦੇ ਇਹ ਬਈ, ਇਹ ਵਜਨ ਹੁੰਦਾ ਕਣਕ ਸਾਲਾ।
ਉਹ ਹਿੱਲ ਗਿਆ। ਹਾਂ ਇਹਦੇ ਤਾਂ ਥੋੜੀਆਂ ਇਹ।
ਉਹ ਨਹੀਂ, ਉਹ ਜੱਸੀ ਜ਼ਿਆਦਾ ਏ, ਜੱਸੀ ਵਜਨ ਜ਼ਿਆਦਾ।
ਚੱਕ ਚੱਕ
ਠੀਕ ਆ, ਹੁਣ ਮੈਨੂੰ ਸੈੱਟ ਜਾ ਵੀ ਹੋਣ ਤੇ ਮੇਰੀ ਕੱਲ ਦੀ ਬੱਸ ਹੋਈ।
ਜਿਹੜੇ ਆਪਣਾ ਦੇ ਇਕੱਠੇ ਕਰ ਲਓ, ਅਗਲੇ ਸਾਲ ਕਿਆ ਪਤਾ ਕਿਆ ਹੋਣਾ ਹੈ।
ਹਾਂ, ਮੈਨੂੰ ਹੁਣ ਸੈੱਟ ਜਾ ਵੀ ਹੋਣ ਤੇ ਮਾੜਾ, ਮੇਰੀ ਕੱਲ ਦੀ ਬੱਸ ਹੋਈ ਹੋਈ ਆ।
ਅੱਜ
ਬਸ ਕਰੋ ਯਾਰ, ਬਸ ਹੋਣੀ ਹੋ ਗਈ ਸਾਲੀ ਜਵਾਨੀ ਜੇ ਲੈ
ਜਵਾਨੀ 'ਚ ਨਹੀਂ ਬੱਸ ਹੋਈ ਬਾਈ। ਮੇਰੀ ਗੱਲ ਸੁਣੋ ਅੱਗੇ।
ਬੁੜਾ ਹੋ ਗਿਆ ਤਾਂ।
ਉਹ ਨਹੀਂ ਨਹੀਂ, ਮੇਰੀ ਗੱਲ ਸੁਣ, ਕਿਆ ਕਹਿੰਦੇ ਉਹਨੂੰ, ਫੁੱਫੜ ਕਣਕ ਵੇਚਦਾ ਨਹੀਂ ਹੈਗਾ, ਫੁੱਫੜ ਰੱਖ ਲੈਂਦਾ ਕਣਕ।
ਹੂੰ
ਉਹ ਕਹਿੰਦਾ ਹੁਣ ਆਪਾਂ ਨੇ ਤਾਰਨੀ, ਮਹਾ ਫੁੱਫੜ ਹੁਣ ਤਾਰ ਕੇ ਜਾਣੀ ਆ, ਛੱਡਣੀ ਨਹੀਂ।
ਹੂੰ
ਫਿਰ ਸਾਰੀ ਕਣਕ ਅਸੀਂ ਘਰਾਂ ਤਾਰੀ, ਫਿਰ ਢੋਲ ਵੀ ਭਰਾ ਕੇ ਆਇਆ ਫੁੱਫੜ ਦੇ।
ਢੋਲ ਭਰੇ ਫਿਰਦਾ। ਹੂੰ
ਦਿਹਾੜੀ ਵਾਲਾ ਦੰਦਾ ਮਿਲਿਆ ਨਹੀਂ ਕੋਈ, ਮੈਂ ਤੂੰ ਰਹਿਣ ਦੇ ਦਿਹਾੜੀ ਛੱਡ ਤੂੰ, ਮੈਂ ਆ ਜਾ ਹੁਣ ਗੇੜਾ ਨਬੇੜੇ ਦੇਣਾ ਕੰਮ। ਤਿੰਨ ਘੰਟੇ ਤਿੰਨ ਘੰਟੇ 'ਚ ਨਾਲੇ ਸਾਰੀ ਕਣਕ ਤਾਰੀ ਅਸੀਂ,
ਫੇਰ ਤੂੰ ਦਾ ਰੁਕਣਾ
ਹੂੰ
ਝਾੜ ਵੀ ਸੋਹਣਾ ਨਿਕਲਿਆ ਉਹਨਾਂ ਦੇ।
ਮੈਨੂੰ ਕਹਿੰਦਾ ਆਹ ਆਇਆ ਕਰੇ ਹਲ ਹੌਲੀ ਹੌਲੀ, ਕਹਿੰਦਾ ਫੁੱਫੜ ਦਾ ਕੀ ਹਾਲ ਹੋਊਗਾ, ਕਹਿੰਦਾ ਫੁੱਫੜ ਦਾ ਕੀ ਹੋਊਗਾ, ਮੇਰਾ ਹਾਲ ਆ।
ਆਏ ਇੱਥੇ ਤੇ ਬਾਅਦ ਆਹ ਚੀਜ਼ ਹੁੰਦੀ।
ਉਹ ਬਾਈ ਪੁਰਾਣੇ ਤਕੜੇ ਆ ਇਹ।
ਇਹ ਪੁਰਾਣੀ ਹੱਡੀ ਕੜੀ ਉਹਨਾਂ ਦੀ।
ਹਾਂ,
ਨਾ ਨਾ, ਉਹ ਸਰੀਰ ਠੀਕ ਆ, ਗਰਮ ਸਰੀਰ ਫਿਰ ਇੱਕ ਵਾਰ ਚੱਕਣਾ ਔਖਾ ਹੁੰਦਾ, ਹੁਣ ਸੈੱਟ ਜਾ ਹੋ ਜਾਣਾ।
ਇੱਕ ਵਾਰ ਗੱਡੀ ਗੱਡੀ ਗਰਮ ਔਖੀ ਹੁੰਦੀ ਆ
ਹਾਂ, ਇੱਕ ਵਾਰ
ਚੱਲ
ਤੇ ਸਰੀਰ ਭੱਖ ਜਾਂਦਾ ਫਿਰ ਤਾਂ, ਫਿਰ ਜੋ ਮਰੀ ਜਾਂਦਾ ਬੰਦਾ।
ਮਹਾ ਸਾਲਾ ਬੱਦਲ ਹੋ ਗਿਆ ਨਾ ਟਰਾਲਾ ਖੜਾਉਣ ਨੂੰ, ਫਿਰ ਮਹਾ ਤੂੰ ਇਹਨੂੰ ਤਾਰ ਦੇ ਫੜਾ ਦੀ ਫਟ ਅੰਦਰ।
ਹਾਂ,
ਫਿਰ ਜਦੇ ਅਸੀਂ ਤਾਰ ਕੇ ਅੰਦਰ, ਫਿਰ ਮੈਂ ਚਾਰ ਵਜੇ ਆ ਕੇ ਆਪਣੇ ਇੱਥੇ।
ਹੁਣ ਇਹ ਤੇ ਢੋਲ 'ਚ ਪਾਉਣੇ ਤਾਂ
ਹਾਂ
ਹੈ ਆ ਢੋਲ ਢੋਲ ਸਿੱਧੇ
ਢੋਲ 'ਚ ਪਾਉਣੇ।
ਹੂੰ।
ਢੋਲ ਵਜਾਉਣੇ ਹੈ।
ਨਿਕਾਲ ਸਾਰੇ ਕਿਤੇ ਵਧੀਆ ਐਤਕੀ ਕਣਕਾਂ ਦੇ।
ਸਭ ਸਭ ਦਾ ਵਧੀਆ ਭਾਈ, ਸਭ ਦਾ ਵੀਹ ਦੇ ਉੱਪਰ ਆ, ਵੀਹ ਦੇ ਛੱਡ ਕੇ ਵੀਹ ਬਾਈ ਬਾਈ ਤੇਈ ਸਭ ਦਾ ਝਾੜਾ।
ਹਾਂ, ਇੱਕ ਮੈਨੂੰ ਬਾਈ ਦਾ ਫੋਨ ਆਇਆ ਤਾਂ ਕਰਨਾਲ ਦਾ ਤਾਂ ਉਹ
ਅੱਧਾ ਕਿਸੇ ਨੂੰ ਉੱਪਰ ਵੰਡ ਨਹੀਂ ਦੇਣਾ, ਜਿੰਨਾ
ਹੂੰ
ਉਹ ਨਹੀਂ ਮੇਰੀ ਗੱਲ ਸੁਣ ਗੱਗੇ, ਉਹ ਨਹੀਂ ਮੇਰੀ ਗੱਲ ਸੁਣ, ਜੇ ਆਪਾਂ ਹੁੰਦੇ ਹੋਏ ਵੀ ਨਾ ਐ ਕਰੀ ਜਾਈਏ ਹਾਏ ਮਰ ਗਏ ਮਰ ਗਏ, ਉਹ ਗੱਲ ਗਲਤ ਹੈ।
ਆਉਂਦਾ ਸਹੀ ਦੱਸੋ ਬਸ।
ਜੇ ਬੰਦਾ ਮਰਦਾ ਉਹ ਗੱਲ ਬੰਦਾ ਕਹਿੰਦਾ ਚੰਗਾ ਲੱਗਦਾ ਵੀ ਹਾਂ ਮਰ ਗਿਆ।
ਨਾ ਹੋ ਯਾਰ, ਐਤਕੀ ਝਾੜ ਯਾਰ ਸਭ ਦਾ ਠੀਕ ਆ।
ਸਭ ਤੇ ਵਧੀਆ ਯਾਰ।
ਠੀਕ
ਹਾਂ, ਝੂਠ ਬੋਲਣ ਦੀ ਕੋਈ ਲੋੜ ਨਹੀਂ ਯਾਰ, ਠੀਕ ਨਾ?
ਹਾਂ ਸਭ ਤੇ ਵਧੀਆ ਚਾਲ।
ਠੀਕ ਆ ਸਾਹਿਬ। ਕਹਿੰਦਾ ਬਾਈ ਹਾਂ, ਉਹ ਕਹਿੰਦਾ ਬਾਈ ਮੈਂ ਕਹਿੰਦਾ ਨੰਬਰ ਨਹੀਂ ਤਾਂ ਮੇਰੇ ਕੋਲ ਯਾਰ, ਕਹਿੰਦਾ ਤੁਸੀਂ ਇੱਕ ਵਾਰ ਗਰਿੰਦਰ ਦਾ ਜਨਮ ਦਿਨ ਮਨਾਇਆ ਦਾ ਮੋਟਰ ਪਰ, ਕਹਿੰਦਾ ਛੋਟੇ ਜਿਹੇ ਦਾ,
ਕਰਨਾਲ ਦਾ ਓਏ।
ਹੂੰ
ਹੂੰ
ਕਹਿੰਦਾ ਮੈਂ ਉਹ ਵੀਡੀਓ 'ਚ ਨੰਬਰ ਕੱਢਿਆ ਕਹਿੰਦਾ ਤੇਰਾ ਕੱਲ, ਕਹਿੰਦਾ ਉਹਨੇ ਫੋਨ ਕਰਿਆ ਮੈਨੂੰ, ਤੇਰਾ ਵੀ ਨੰਬਰ ਦਿੱਤਾ ਤੈਂ ਮੈਂ।
ਹੂੰ
ਕਹਿੰਦਾ ਯਾਰ, ਕਹਿੰਦਾ ਪਹਿਲਾਂ ਜਿਹੜੀ ਮੀਂਹ ਤੇ ਵਢਾਈ ਅਸੀਂ ਹੁਣ ਮੀਂਹ ਪਏ ਜਿਹੜੇ, ਕਹਿੰਦਾ ਉਹ ਤੇਈ ਕੁਆਂਟਲ ਦੀ ਨਿਕਲੀ ਸੀ ਬਾਈ, ਕਹਿੰਦਾ ਕਿੱਲੇ ਦੀ, ਕਹਿੰਦਾ ਜਿਹੜੀ ਹੁਣ ਵਢਾਈ ਅੱਠ ਕਿੱਲਿਆਂ ਚੋਂ ਕਹਿੰਦਾ ਸਾਰੀ ਤੇਈ ਕੁਆਂਟਲ ਹੋਈ ਪਤਾ ਨਹੀਂ ਤੇਤੀ
ਹੂੰ ਹੂੰ ਅੱਛਾ,
ਗੜੇ ਪੈ ਗਏ ਨਾ ਉਧਰ, ਐਹਣ ਪੈ ਗਈ।
ਗੜੇ, ਕਹਿੰਦਾ ਬਾਈ ਖਤਮੇ ਕਰਤਾ। ਕਹਿੰਦਾ
ਫੇਰ ਕਿੰਨਾ ਫਰਕ ਪਿਆ? ਦੋ ਦਿਨ ਦੀ ਫਰਕ ਤਾਂ
ਦੇਖ ਲੈ ਲੈ ਉਹੀ ਗੱਲ ਹੈ,
ਮਹਾਰਾਜਾ ਬਾਈ ਜੇ ਦੇਣਾ ਉਹਨੇ ਦੇ ਦੇਣਾ, ਨਹੀਂ ਖੋਲਣਾ।
ਪਾਣਾ। ਹਾਂ, ਉਹ
ਜਿੰਨੀ ਉਹੀ ਹੈ, ਜਿੰਨੀ ਕਿ ਜਿੰਨੀ ਔਸਤ ਕੱਢਣੀ ਤੇ ਕੱਢ ਗਈ, ਬਾਕੀ ਇਹ ਨਹੀਂ ਕੱਢਣੀ ਭਾਈ ਝਾੜਦੀ ਮਾਰਾ ਦੇ ਹੱਥ ਮਾਰਾ ਕੁਛ।
ਪਾਣਾ ਭਾਈ, ਪਾਣਾ ਮੰਨਣਾ ਪੈਂਦਾ, ਕੀ ਕਰੀਏ ਹੁਣ
ਹਾਂ
ਹਾਂ, ਪਰਮਾਤਮਾ ਬਾਈ ਬਹੁਤ ਬੜਾ ਉਹ ਹੈ
ਘਾਟਾ ਵਾਧਾ ਜ਼ਿੰਦਗੀ ਨਾਲ, ਜੀਆਂ ਦੀ ਸੁੱਖ ਚਾਹੀਦੀ ਬਸ, ਠੀਕ ਨਹੀਂ?
ਚੱਲ ਘਾਟੇ ਵਾਧੇ ਚੱਲਦੇ ਰਹਿੰਦੇ ਨਾਲੇ ਬਾਈ ਉਹ
ਯਾਰ। ਝੂਠ ਬੋਲ ਕੇ ਨਾ ਕਿਤੇ ਕੁਝ ਲਿਆਣਾ ਨਾ ਕੁਝ ਛੱਡਣਾ ਉਰੇ, ਠੀਕ ਹੈ ਨਾ?
ਵਾਹ ਨਾ ਠੀਕ ਹੈ।
ਜ਼ਿਆਦਾ ਵੀ ਨਾ ਕਸੋ, ਜਿਹੜਾ ਹੈਗਾ ਬਾ ਠੀਕ ਆ, ਹਰੇਕ ਨੂੰ ਪਤਾ ਵੀ ਬਾਈ ਇੰਨੀ ਕੁ ਨਿਕਲੀ।
ਜਿਹੜਾ ਜਾਇਆ ਸਾਡਾ ਤਾਂ ਭਾਈ ਸਾਹਮਣੇ ਹੁੰਦਾ, ਤੁਹਾਡੇ ਸਾਹਮਣੇ ਟਰਾਲੀ ਹੁੰਦੀ ਆ, ਨਾ ਕੋਈ ਉੱਲਾ ਚੋਰੀ ਹੈ, ਜਿੰਨੇ ਹੈਗੇ ਦੱਸ ਦੇਣੇ।
ਫਿਰ ਤਾਂ ਕੰਮ ਖਰਾਬ ਆ, ਜੇ ਉਹਦੀ ਬਾਰਾਂ ਕੁਆਂਟਲ ਨਿਕਲੀ, ਸਾਡੀ ਬੂਟੇ ਵਾਲੀ ਪੰਦਰਾਂ ਨਿਕਲੀ, ਉਹ ਤਾਂ ਰੜੇ ਖੇਤ ਚ ਤੀ, ਫਿਰ ਤਾਂ ਕੁਝ ਵੀ ਨਹੀਂ ਸਾਲਾ ਬਚਿਆ।
ਡਾਊ ਆ ਕੇ ਕੰਧਾ ਕੋਲਾ ਤੂੰ ਬੈਕ ਕਰ ਇਹਨੂੰ, ਪਿੱਛੇ ਕਾ ਪਿੱਛੇ ਕਾ ਪਿੱਛੇ ਚੱਲ ਆ ਜਾ।
ਘੇਰੇ ਦੀ ਪਿੱਛੇ ਹੋਊਗਾ, ਉੱਥੇ ਲੱਗਣਾ। ਢੋਲ ਵੀ ਰੱਖਣਾ ਇਹਦੇ ਢੋਲ।
ਆ
ਲਿਆ
ਕਿਆ ਹੋ ਗਿਆ?
ਹੁਣ ਆ ਗਿਆ ਇਹ।
ਹੂੰ
ਨਾ ਤੇਰਾ ਮੂੰਹ ਦਿਖਦਾ ਮੈਨੂੰ, ਨਾ ਮੇਰਾ ਤੈਨੂੰ ਮੇਰਾ ਦਿਖਦਾ, ਪੈ ਕੇ ਜਾਂਦਾ ਇਹ। ਆ ਜਾ ਹੁਣ।
ਆ ਦੇ ਫਿਰ ਤੋਂ ਓਏ ਲੱਗੇ ਬਾਪੂ ਜੀ ਜੂਨਾ ਹੁੰਦਾ ਤਾਂ ਜਿੱਦਾਂ ਢੋਲ ਹੈ ਇਹ। ਦਾਦਾ ਉਦੋਂ ਜਾਗਰ ਸਿੰਘ ਲਿਖਿਆ ਉੱਪਰ।
ਇਹ ਜਿੱਦਾਂ ਲੈ ਕੇ ਆਂਦਾ ਉਧਰ ਨਾਲ ਦੇਖ।
ਸਾਡੇ ਵੀ ਜੱਦੇ ਹੀ ਹੈ,
ਹਾਂ ਜੱਦਾ
ਹਾਂ ਦੇਖ ਲੈ,
ਪੁਰਾਣੇ ਹੀ ਹੈ।
ਦੇਖ ਇੱਧਰ
ਨਾਮ ਉਲਟ ਲਿਖਿਆ ਵਾ, ਨਾਮ ਉਲਟ ਲਿਖਿਆ ਵਾ, ਉੱਪਰ ਜਾਗਰ ਸਿੰਘ, ਥੱਲੇ ਮਲਕੀਤ ਸਿੰਘ।
ਅਜਾਗਰ ਸਿੰਘ, ਅਜਾਗਰ ਉਲਟ ਥੋੜੀ ਸਿੱਧਾ ਲਿਖਿਆ ਵਾ, ਮੈਂ ਪੁੱਠਾ ਖੜਾ
ਪੁੱਠਾ ਖੜਾ ਹੋ।
ਨਹੀਂ ਨਹੀਂ, ਉੱਪਰ ਬਾਪੂ ਦਾ ਉਹਦਾ, ਥੱਲੇ ਉਹਦਾ।
ਆਇਓ ਹਾਲ ਹੈ ਪਿੰਡ ਮਾਲਾ।
ਵਾਪਸ ਲਿਆ ਦਾ ਢੋਲੇ।
ਅਜਾਗਰ ਸਿੰਘ ਮਲਕੀਤ ਸਿੰਘ ਪਿੰਡ ਮਾਲਾ ਨੇ।
ਬਾਪੂ ਜੀ
ਹਾਂ
ਢੋਲ ਭਾਰਾ ਬਹੁਤ ਹੈ। ਲੈ ਬਈ ਆ ਭਰ ਦੇਣਾ ਹੁਣ ਥੱਲੇ ਢੋਲ।
ਹੁਣ ਤਾਂ ਚੌਥ ਢੋਲ ਲਾਉਣ ਲੱਗ ਗਏ।
ਲੋ ਜੀ ਸਟੋਰ ਰੂਮ ਕਹਿੰਦੇ ਹੁਣ ਕੰਮ ਆਉਣਾ, ਲਾਹਾ ਪੂਰਾ ਲਿਆ ਵਾ ਸਟੋਰ ਰੂਮ ਤੇ,
ਲੈ ਸਮਾਨ ਤਾਂ ਦੇ ਤੂੰ ਸਟੋਰ ਰੂਮ ਚ।
ਅੱਗ ਪੈਂਦੀ ਸਟੋਰ ਰੂਮ ਚ, ਨਾਲੇ ਅੰਦਰ ਹੀ ਵੜਦਾ ਸਟੋਰ ਰੂਮ ਦੇ।
ਮੈਂ ਕਹਿੰਦਾ ਏਸੀ ਲੱਗਿਆ ਪਿਆ ਅੰਦਰ।
ਲੈ
ਛੋਟਾ ਜਿਹਾ ਕਮਰਾ ਥੋੜਾ ਛੋਟਾ ਬਣਾ ਲੈ ਇਹਨੂੰ, ਸਮਾਨ ਸਭ ਜਾਣਾ।
ਇਹਦਾ ਮੂੰਹ ਕਰ ਤੂੰ ਰੱਜ ਕੇ ਨਹੀਂ ਪਾਣੀ
ਹਵਾ ਦੀ ਕ੍ਰਾਸਿੰਗ ਤਾਂ ਹੈ ਨਹੀਂ ਜਿਵੇਂ ਵਿੱਚ।
ਮੂੰਹ ਦੇਖ ਲਈ ਕਿਤੇ ਕੰਧ ਵੱਲ ਭਰ ਦੋਵੇ ਨਾ ਨਿਕਲ ਵੀ ਦਾ ਵਾਸਤਾ।
ਤੇਰੇ ਬਾਗ ਮੋਗਾ ਕਿੱਥੋਂ ਪਵੇ ਕੰਮ ਤੇ ਇੱਟਾਂ ਭੰਨ ਗਏ। ਚੱਲ
ਇੱਟਾਂ ਲਿਆ ਯਾਰ, ਬਸ ਇੱਥੇ ਰੱਖ ਮੂੰਹ ਹੀ ਤਾਂ ਬਸ ਬਸ ਹੀ ਭਰ ਦੇ ਕੋਲੇ।
ਬਸ ਠੀਕ ਆ। ਕਿ ਇੱਧਰੋਂ ਕਰ ਆਏ ਹੋ ਥੋੜਾ।
ਇੱਟਾਂ ਲਿਆ, ਇੱਟਾਂ ਲਿਆ ਕਰਦੇ, ਇੱਟਾਂ ਲਿਆਉਂਦਾ ਮੈਂ।
ਭਰ ਲਓ ਭਾਈ ਸਾਲ ਦੇ ਦਾਣੇ ਇਕੱਠੇ
ਹੋਰ ਕਿਆ ਭਾਈ।
ਦੇਖੋ, ਫੀਡਿੰਗ ਪੱਕੀ ਹੈ।
ਹੋਈਏ ਫਿਰ। ਆ ਪਲੱਗ ਫਿਰ ਡਾਇਰੈਕਟ ਆ ਇਹ, ਫਿਰ ਫਿਰ ਉਹ ਪਲੱਗ ਡਾਇਰੈਕਟ ਆ ਉਹ ਤੁਹਾਨੂੰ ਮੈਂ ਉਹਨੇ ਪੁੱਛਦਾ ਇੱਕ ਬਟਨ ਆ ਬਣਾ ਬੱਲਾ ਬਲਦਾ ਆ ਪਲੱਗ ਗੋਲੀ ਉਹ
ਅਪਲਾਈ ਆਉਂਦੀ ਇੱਧਰ ਤੇ ਡਾਇਰੈਕਟ ਆ। ਆ ਪਲੱਗ ਡਾਇਰੈਕਟ ਕਰਾਇਆ ਮੈਂ। ਹਾਂ, ਪਰ ਪਲੱਗ ਡਾਇਰੈਕਟ ਕਰਾਇਆ ਬਾਹਰ ਦੋ ਲਵਾ। ਇਹਨੂੰ ਕਿਹੜਾ ਚਲਾਉਣਾ ਯਾਰ ਕਿਸੇ ਨੇ, ਊਂ ਲਵਾ ਤੇ ਪੰਪ 'ਤੇ ਚਾਰਜ ਲਾਉਂਦੇ ਸਿਰ ਬੈਟਰੀ ਵਾਲੇ।
ਪੱਖਾ ਪੁੱਕਾ ਲਾਉਣਾ ਪੈਂਦਾ ਕੀ ਯਾਰ, ਫੇਰ ਕੰਮ ਆ ਜਾਂਦਾ।
ਹਾਂ ਹਾਂ ਇਹ ਤਾਂ ਚੀਜ਼ ਕੋਈ ਵੀ ਆ ਬਾਈ, ਲਵਾ ਲਾ, ਕੰਮ ਹੀ ਜਾਂਦੀ ਯਾਰ।
ਹੁਣ ਅੱਜ ਚਾਚੇ ਨੇ ਸਕੂਟਰੀ ਲਿਆਉਣੀ
ਹਾਂ, ਕਿਹੜੀ ਲਿਆਉਣੀ
ਚਾਰ ਜਾਣੀ
ਬੈਟਰੀ ਵਾਲੀ, ਉਹ ਵੀ ਚਾਰਜ ਲਾਇਆ ਕਰਨੀ।
ਲੈ ਯਾਦ ਆ ਕਿੱਤਾ ਉਹਦਾ, ਇਹਦੇ ਨਾਲ ਤੇ ਤਾਂ ਦੂਈ ਲੈ ਲਵੇ ਤੇਲ ਵਾਲੀ।
ਮਹਿੰਗੀ ਕਿੰਨੀ ਆ
ਚੱਕੋ
ਚਾਰਜ ਵਾਲੀ ਸਸਤੀ ਆ।
ਉਹ, ਕਿਆ ਮਾੜੀ ਖੇਤਾਂ ਨੂੰ ਹੱਸ ਤੀਹ ਪੈਂਤੀ ਹਜ਼ਾਰ ਦੀ ਸਕੂਟਰੀ ਚਾਰਜ ਵਾਲੀ।
ਕਿੱਥੋਂ
ਕੌਣ ਦੇਊਗਾ ਤੀਹ ਪੈਂਤੀ ਕੌਣ?
ਜੇ ਤਾਂ ਐਂ ਕਰ ਪੈਸੇ ਤਾਂ ਹੁਣ ਹੀ ਲੈ ਕੇ ਦਵਾਂ, ਕਰ ਗੱਲ।
ਲੈ ਪਿਛਲੀ ਸਾਈਡ ਲਾਈਟ ਇੱਕ।
ਅਸੀਂ ਸੌਦਾ ਮਾਰ ਲਿਆ ਅੱਜ ਇੱਕ ਲੱਖ ਦੀ ਤਿੰਨ ਸਕੂਟਰੀਆਂ।
ਮੈਨੂੰ ਦੋ ਤਿੰਨ ਇੱਟਾਂ ਹੋਰ ਲਿਆਉਣ ਦੇ ਜਾ ਕੇ ਯਾਰ,
ਹਾਂ
ਹਾਂ
ਤਾਂ ਗੱਲ ਬਣਨੀ ਆ ਗੱਬੇ ਵੀ ਰੱਖਣੀਆਂ ਨੇ।
ਕਰ ਕਹਿੰਦਾ ਇਹ
ਮੈਂ ਦਲਵੀਰ ਯਾਰ ਉਹਨਾਂ ਸਾਹਿਬਜੋਤ ਨੇ, ਮੈਂ ਦਲਵੀਰ ਸਾਹਿਬਜੋਤ ਨੇ ਆਣਾ ਇੱਕ ਲੱਖ ਦੀਆਂ ਤਿੰਨ।
ਹੈ। ਹਾਂ ਲਿਆਓ ਵਧੀਆ, ਮੈਂ ਤਾਂ ਪੈਟਰੋਲ ਵਾਲੀ ਲਿਆਉਣੀ।
ਇੱਕ ਲੱਖ ਦੀਆਂ ਤਿੰਨ
ਪੈਟਰੋਲ ਵਾਲੀ ਮਹਿੰਗੀ ਬਹੁਤ ਆ।
ਕਿਆ
ਇੱਕ ਤੀਹ ਦੀਆਂ ਲੈ ਲਓ ਚਾਰ, ਤੀਹ ਹਜ਼ਾਰ ਮੈਂ ਦੇ ਦੂੰਗਾ।
ਉਹ ਖੇਤਾਂ ਨੂੰ ਕੰਮ, ਖੇਤਾਂ ਨੂੰ ਕੰਮ ਮਾੜੀ ਆ।
ਤੀਹ ਹਜ਼ਾਰ ਚੱਲੀ ਜਾਊਗੀ ਯਾਰ, ਬੈਟਰੀ ਵਾਲੀ ਲੋਟ
ਤੀਹ ਤੀਹ ਦੀ ਹੈਂ।
ਪੰਜਾਹ ਕੁ ਦੀ ਐਵਰੇਜ ਹੁੰਦੀ ਉਹਦੀ ਆ,
ਉਹ ਸਾਡੇ ਕੋ ਕਿੱਥੇ ਚੱਲਣੀ ਬਾਬੇ।
ਤੁਹਾਡੇ ਕੋਲ ਚੱਲਣੀ ਇਸ ਲਈ ਉਹ।
ਹਾਂ, ਸਾਡੇ ਕੋਲ ਤਾਂ ਮੋਟਰਸਾਈਕਲਾਂ ਦੇ ਇੰਜਣ ਹੋ ਲਿਆਉਣ ਨੂੰ।
ਸਾਡੇ ਪਾ ਕਿੱਥੇ ਚੱਲਣੀ ਆ?
ਉਹ ਬਾਈ ਉਹ ਵਧੀਆ ਚੀਜ਼ ਆ ਉਹ।
ਸਾਡੇ ਵਾਲੀ ਘੱਟ ਚੱਲਣੀ।
ਉਹ ਚੱਲ ਪੈਣੀ ਅੱਜ ਯਾਰ।
ਇੱਟਾਂ ਲਿਆਵਾਂ ਚੱਕ ਕੇ ਦੋ ਤਿੰਨ ਹੋਰ ਯਾਰ।
ਤੇ ਦਿਹਾੜੀ ਦੇ ਪੰਜਾਹ ਕਿਲੋਮੀਟਰ, ਤੁਹਾਡੇ ਸੌ ਕਿਲੋਮੀਟਰ ਆ ਬਸ, ਦੋ ਵਾਰ ਹੋਣੀ ਦਿਹਾੜੀ ਨੂੰ ਥੋੜੀ ਉਹ।
ਉਹ ਯਾਰ ਰਸਤੇ ਨਹੀਂ ਹੈਗੇ ਬਾਈ ਚਾਰ ਚਾਲੀ ਦੇ।
ਚਲੋ ਠੀਕ ਆ ਬਾਈ, ਮਿਲਦੇ ਆ ਹੁਣ ਕਣਕ ਢੋ ਕੇ।
ਹਾਂ
ਉਹ ਦਰਵੀਰ ਮਾਰਦਾ ਬਾਜਾਂ, ਕਹਿੰਦਾ ਤੂੜੀ ਤੂੜੀ ਢਵਾ।
ਅੱਛਾ, ਸੱਤ ਸੌ ਪੈਂਤੀ ਬਲੌਕਸ।
ਮੈਂ ਕਿਹਾ ਆ ਗਿਆ।
ਅੱਛਾ, ਤੇਰਾ ਢੋਆਈ ਤੀ
ਮੇਰਾ ਤਾਂ ਕਿਸੇ ਨੇ ਵੀ ਢਵਾਈ,
ਕਾਹਦੇ ਕਿਤੇ ਕਾਹਤੇ ਢੋਆਈ ਤੇਰੇ ਨਾਲ?
ਇਹ ਢਵਾਈ ਮੇਰੇ ਨਾਲ।
ਪ੍ਰੂਫ ਪਿਆ ਹੁਣ ਵੀ ਮੇਰੇ ਕੋਲ ਹੈ।
ਦਿਖਾ ਕੇ ਤੇ ਪ੍ਰੂਫ ਤੇਰੇ ਪਾ, ਦਿਖਾ ਕੇ ਤੇ ਪ੍ਰੂਫ ਤੇਰੇ ਪਾ
ਇੱਥੇ ਪ੍ਰੂਫ ਤੇਰੇ ਤੇਰੇ ਹੱਡ ਮੈਂ ਛੁਡਵਾ ਤੇ ਨਾ ਦੂਈ ਤੇ ਦੂਈ ਢੋਣੇ ਤੇ ਤੇਰੇ ਹੱਡ ਛੁਡਵਾ ਤੇ ਮੈਂ।
ਆ। ਤੈਂ ਢਵਾਈ, ਤੇਰਾ ਢਵਾ ਨਹੀਂ ਮੈਂ। ਆ ਤੈਂ ਤੈਂ ਢਵਾਈ, ਤੇਰਾ ਮੈਂ ਢਵਾ ਦੂੰਗਾ ਦੱਸ।
ਨਾ ਮੈਂ ਤਾਂ ਬੰਦੇ ਕਰ ਲੈਣੇ, ਮੈਂ ਨਹੀਂ ਢੋਣੇ ਹੈ।
ਉਹ ਤੈਂ ਰੱਖਣੀ ਤੂੜੀ ਕਿਹੜੀ ਆ? ਤੈਂ ਭਰੇ ਦਾ ਪਿਆ ਤੇਰਾ ਛੱਡ ਦਾ ਨਹੀਂ ਪਾਣੀ ਕਰ ਲਈ ਉਹਨੂੰ।
ਮੇਰਾ ਭਰਿਆ ਦਾ ਪਿਆ ਛੱਡ।
ਉਹ ਹੁਣ ਪਤਾ ਅੱਗੇ ਤਿੰਨ ਤਿੰਨ ਢੋਲ ਭਰਦੇ ਸੀ, ਹੁਣ ਤਾਂ ਭਈਏ ਰੱਖਦੇ ਆ, ਭਈਆਂ ਦਾ ਠੇਕਾ ਹੀ ਹੁੰਦਾ ਬਾਈ।
ਹੂੰ ਆਹੋ,
ਹੁਣ ਨਾ ਚੌਲ ਦਿੱਤੇ, ਮੁੱਠੀ ਚੌਲਾਂ ਦੀ ਦਿੱਤੀ ਐ ਬਹੁਤ, ਦਸ ਕੁਇੰਟਲ ਸਾਤੇ
ਉਹ ਦਸ ਕੁਇੰਟਲ ਬਹੁਤ ਆ, ਦਸ ਬਾਰਾਂ ਕੁਇੰਟਲ ਹੋ
ਪੰਦਰਾਂ
ਮੁੱਕਦੀ ਨਹੀਂ।
ਜਾਣੀ, ਪੰਦਰਾਂ ਬਹੁਤ ਬਹੁਤ
ਪੰਦਰਾਂ ਰੱਖਣੀਆਂ
ਪੰਦਰਾਂ ਰੱਖ ਲੈਣੀ, ਪੰਦਰਾਂ ਰੱਖ ਲੈਂਦੀ ਨਹੀਂ, ਅਸੀਂ ਤਿੰਨ ਢੋਲ ਭਰੇ ਕਰਦੇ।
ਆ, ਦਸ ਰੱਖੀ ਆ ਮੈਂ, ਬਹੁਤ ਯਾਰ। ਦਸ ਯਾਰ ਫਿਰ ਵੀ ਕੁਆਂਟਲ ਦੋ ਕੁਆਂਟਲ ਬਚ ਜਾਂਦੀ ਆ।
ਹੁਣ ਭਈਆਂ ਨੂੰ ਸੁੱਕਾ ਹੀ ਸੌਦਾ ਹੁੰਦਾ, ਠੇਕਾ ਬਸ।
ਹਾਂ, ਹੁਣ ਤਾਂ ਹੁਣ ਸਾਰੇ ਸਾਰੇ ਐਂ ਕਰਦੇ ਹੁਣ।
ਯਾਰ, ਅੱਗੇ ਅਸੀਂ ਰੱਖ ਲੈਂਦੇ ਤੇ ਕਣਕ ਬਹੁਤ, ਅੱਗੇ ਅਸੀਂ ਕਣਕ ਬਹੁਤ ਰੱਖ ਲੈਂਦੇ ਤੇ ਉਹ ਸਾਲਾ ਦੋ ਤਿੰਨ ਵਾਰ ਸਾਨੂੰ ਘਾਟਾ ਜਿਹਾ ਲੱਗਿਆ
ਨਹੀਂ ਫਾਇਦਾ ਨਹੀਂ ਯਾਰ, ਪੂਰੀ ਪੂਰੀ ਰੱਖੇ ਨਹੀਂ ਬਈ, ਜਦੋਂ ਕੋਈ ਲੋੜ ਨਹੀਂ ਗਾ। ਦਸ ਕੁਆਂਟਲ ਬਹੁਤ ਹੁੰਦੀ ਚਾਰ ਜੀਆਂ ਵਾਸਤੇ।
ਯਾਰ। ਦਸ ਕੁਆਂਟਲ ਚੋਂ ਵੀ ਮੈਂ ਬੀਜ ਪਾਤੇ, ਦਸ ਕੁਆਂਟਲ ਚੋਂ ਵੀ ਚਾਰ ਕਿੱਲਿਆਂ ਦਾ ਬੀਜ ਪਾਤਾ ਤਾਂ ਮੈਂ।
ਠੀਕ, ਉਹ ਕੁਆਂਟਲ ਦੋ ਕੁਆਂਟਲ ਬਾਈ ਬ- ਬਚ ਜਾਂਦੀ ਆ।
ਹਲੇ ਵੀ ਦੋ ਦੋ ਪੀਣਿਆਂ ਦੀ ਪਈ ਐ, ਦੋ ਥੈਲੇ ਪਏ ਐ।
ਠੀਕ, ਬਹੁਤ ਹੈ।
ਪੰਦਰਾਂ ਕੁਆਂਟਲ ਭਰ ਦੇਣੀ ਐਤਕੀ।
ਠੀਕ ਹੈ, ਚੱਲ ਠੀਕ ਆ, ਮੈਂ ਮੈਂ ਤੂੜੀ ਕਰਾਇਆ ਮੈਨੂੰ, ਤੁਸੀਂ ਤਾਰ ਲਓ ਇਹਨੇ ਆ।
ਬਸ ਜਾਓ ਜੀ ਜਾਓ, ਸਤਿ ਸ਼੍ਰੀ ਅਕਾਲ ਜੀ। ਬਸ ਚੰਗਾ ਜੀ।
ਚੰਗਾ।